ਜੀ ਨਵਾਂ ਹੀ ਤੋਰਿਆ ਸੀ ਮੇਰੇ ਪੁੱਤ ਨੇ ਕਰਜ਼ਾ ਚੁੱਕ ਕੇ, ਤੇ ਸਾਨੂੰ ਇਹ ਰਾਸ ਨਹੀਂ ਆਇਆ। ਆਪ ਜਿਹਦੀ ਜਿੰਦ ਬੂਹਿਓਂ ਬਾਹਰ ਹੀ ਹੋਏ ਨੇ ਹਿਸਾਬ ਨਾਲ, ਤੇ ਜਿੰਦ ਇਹਨਾਂ ਦੀ ਬਚ ਗਈ, ਪਸ਼ੂ ਸਾਡਿਆਂ ਦਾ ਬਹੁਤ ਨੁਕਸਾਨ ਹੋਇਆ ਹੈ।
ਮੱਝ ਵੀ ਨਵੀਂ ਲਈ ਸੀ?
ਨਵੀਂ ਮੱਝ ਲਈ ਸੀ ਇਹਨੇ, ਤੇ ਅਜੇ ਲਿਆ ਕੇ 10 ਦਿਨ ਨਹੀਂ ਹੋਏ ਬੰਨੀ ਨੂੰ, ਤੇ ਮੱਝ ਮੁੱਕ ਗਈ ਵਿੱਚੇ ਗਾਡਰ ਵੱਜ ਕੇ।
ਅਸੀਂ ਪਸ਼ੂਆਂ ਨੂੰ ਪੱਠੇ ਪਾ ਕੇ ਅਜੇ ਘਰੇ ਹੀ ਗਏ ਆ ਜੀ।
ਅੱਛਾ।
ਬਸ 2 ਮਿੰਟ ਦੇ ਵਿੱਚ ਆਉਣ ਜਾਣ ਹੀ ਹੋਇਆ। ਕੁਦਰਤੀ ਅਸੀਂ ਬਾਹਰ ਨਿਕਲੇ ਆ ਤੇ ਨਾਲ ਦੀ ਨਾਲ ਹੀ ਇਹ ਕੰਮ ਹੋ ਗਿਆ ਜੀ, ਸਾਰਾ ਨੁਕਸਾਨ ਹੋ ਗਿਆ ਜੀ।
ਇੰਨੀ ਵੱਡੀ ਮਾਰ ਝੱਲਣ ਯੋਗ ਪਰਿਵਾਰ ਹੈ ਨਹੀਂ ਸੀ ਜੀ।
ਹਾਂ।
ਜਿੰਨੀ ਵੱਡੀ ਆਫਤ ਆ ਗਈ ਨਾ, ਪਰਿਵਾਰ ਇੰਨਾ ਸਮਰੱਥ ਨਹੀਂ ਹੈਗਾ ਜੀ।
ਹਾਂ, ਹਾਂ। ਅੱਛਾ।
ਹਾਂ, ਥੋੜੀ ਜ਼ਮੀਨਾਂ ਮਾੜੀਆਂ, ਕੋਈ ਫਸਲ ਤਾਂ ਹੁੰਦੀ ਨਹੀਂ ਜੀ। ਪਹਿਲਾਂ ਵਿਚਾਰੇ ਪੜ੍ਹਾਈ ਕੀਤੀ, ਔਖੇ ਸੌਖੇ ਹੋ ਕੇ ਵਿਚਾਰੇ ਭਾਊ ਹੋਰਾਂ ਬੜੇ ਔਖੇ ਟਾਈਮ ਕੱਢੇ। ਹੁਣ ਵਿਚਾਰੇ ਮੱਝਾਂ ਦਾ ਰੁਜ਼ਗਾਰ ਬਣਿਆ ਜੀ, ਇੰਨਾ ਪੈਸਾ ਲਾ ਕੇ ਲੋਨ ਚੁੱਕ ਕੇ। ਬਹੁਤ ਕੁਦਰਤੀ ਆਫਤ ਨੇ ਮਾਰਤਾ ਜੀ, ਪਰਿਵਾਰ ਦਾ ਲੱਕ ਤੋੜਤਾ ਜੀ।
ਕਰਜ਼ਾ ਚੁੱਕ ਕੇ ਜੁਗਾੜ ਕੀਤਾ ਏ ਬਸ।
ਵੀ ਰੋਟੀ ਚੱਲ ਪਈ।
ਹਾਂ, ਰੋਟੀ ਜੀ ਬਸ। ਜ਼ਮੀਨਾਂ ਮਾੜੀਆਂ ਬਿਲਕੁਲ, ਬਹੁਤ ਬੁਰਾ ਹਾਲ ਆ।
ਠੀਕ ਗੁਜ਼ਾਰਾ ਕੀਤਾ, ਰੋਟੀ ਪੱਕੀ ਨਹੀਂ ਹੋਣੀ ਕੱਲ੍ਹ ਦੀ।
ਬਸ ਜੀ, ਰੋਟੀ ਕਾਹਦੀ ਪੱਕਣੀ ਜੀ? ਰੋਟੀਆਂ ਤਾਂ ਖਾਧੀਆਂ ਨਹੀਂ ਜੀ, ਬੁਰਾ ਹਾਲ ਆ। ਜੇ ਕੋਈ ਮਦਦ ਕਰੂਗਾ ਤੇ ਚੰਗੀ ਗੱਲ ਆ ਜੀ।
ਕੋਈ ਲੀਡਰ ਨਹੀਂ ਸਾਡੇ ਇੱਥੇ ਆ ਕੇ ਪੁੱਛਿਆ ਵੀ ਤੁਸੀਂ ਹੈਗੇ ਜੇ ਜਾਂ ਤੁਸੀਂ ਬਚ ਗਏ ਜੇ ਜਾਂ ਤੁਸੀਂ ਮਰ ਗਏ ਜੇ।
ਤੋੜੀ ਪਈ, ਇਹ ਕੀ ਸਿਸਟਮ ਬਣਿਆ ਕਿ ਉਸੇ ਨਾਲ ਟੁੱਟ ਅੱਛਾ।
ਪਸ਼ੂ ਕੱਢੇ ਜੀ। ਤੇ ਪਸ਼ੂ ਨਾ ਜੀ ਛਾਬਲ ਗਏ।
ਹਾਂ।
ਚੁੱਕ ਚੁੱਕ ਕੇ ਜਿਵੇਂ ਫਿਰ ਇੱਥੋਂ ਖੁਰਲੀ ਭੰਨ ਕੇ ਤੇ ਐਂ ਕੱਢੇ ਜੀ।
ਅੱਛਾ, ਆਹ ਗਾਡਰ ਉੱਤੇ ਫਸ ਗਏ।
ਫਸ ਗਏ ਜੀ, ਹਾਂਜੀ।
ਸੀਗੇ 24 ਪਸ਼ੂ ਸੀਗੇ ਜੀ ਤੇ ਇੱਕ ਛੋਟੀ ਜਿਹੀ ਵੱਛੀ ਸੀ।
ਅੱਛਾ।
25 ਨਗ ਸੀਗੇ ਜੀ।
ਅੱਛਾ।
25 ਨਗਾਂ ਦੇ ਵਿੱਚੋਂ ਇੱਕ ਦੀ ਤਾਂ ਡੈਥ ਹੋ ਗਈ ਹੈ ਜੀ।
ਇਹ ਡੈਥ ਹੋਈ ਕਿਵੇਂ? ਮਤਲਬ ਉੱਤੋਂ ਵੱਜਣ ਕਰਕੇ ਲੱਕ ਟੁੱਟ ਗਿਆ ਜਾਂ ਕੀ ਬਣਿਆ?
ਉੱਤੋਂ ਗਾਡਰ ਵੱਜਿਆ ਜੀ।
ਜਦੋਂ ਕਹਿਰ ਜਾਂ ਕਰੋਪੀ ਆਉਂਦੀ ਹੈ ਕਿਸੇ ਵੀ ਪਰਿਵਾਰ ਤੇ, ਉਹ ਕਿਸੇ ਦੀ ਜਾਤ ਪਰਿਵਾਰ ਪੁੱਛ ਕੇ ਨਹੀਂ ਆਉਂਦੀ। ਇਸ ਤਰ੍ਹਾਂ ਦਾ ਭਾਣਾ ਵਾਪਰਿਆ ਪਿੰਡ ਸਦਰ ਵਾਲਾ, ਕਬਰ ਵਾਲੇ ਦੇ ਨਾਂ ਤੇ ਮਸ਼ਹੂਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਨਜ਼ਦੀਕ ਟਿੱਬੀ ਸਾਹਿਬ ਤੋਂ ਮਹਿਜ਼ 4 ਕੁ ਕਿਲੋਮੀਟਰ ਦੀ ਦੂਰੀ ਤੇ ਹੈ। ਇੱਥੇ ਪਸ਼ੂਆਂ ਦਾ ਕਾਰੋਬਾਰ ਕਰਦਾ ਸੀਗਾ ਮੁੰਡਾ, ਨਵਾਂ ਕੰਮ ਕੀਤਾ ਸੀਗਾ, ਪਰ ਭਾਰੀ ਬਾਰਿਸ਼ ਦੇ ਕਾਰਨ ਜਿਹੜਾ ਪਸ਼ੂਆਂ ਵਾਲਾ ਬਰਾਂਡਾ ਹੁੰਦਾ ਹੈ, ਇਹ ਲਾਹੌਰੀਆਂ ਦਾ ਸ਼ਬਦ ਹੈ, ਕੋਈ ਇਹਨੂੰ ਸ਼ੈੱਡ ਬੋਲ ਦਿੰਦਾ, ਕੋਈ ਕੀ ਬੋਲ ਦਿੰਦਾ, ਮਤਲਬ ਬਰਾਂਡੇ ਦੇ ਵਿੱਚ ਇਹ ਪਸ਼ੂ ਬੰਨ੍ਹੇ ਹੋਏ ਸੀ, ਪਰ ਕੱਲ੍ਹ ਭਾਰੀ ਬਾਰਿਸ਼ ਆਉਣ ਤੋਂ ਬਾਅਦ ਜਿਹੜਾ ਬਰਾਂਡਾ ਸਾਰਾ ਡਿੱਗ ਪੈਂਦਾ, ਛੱਤ ਡਿੱਗ ਪਈ, ਥੱਲੇ 20 ਦੇ ਕਰੀਬ ਪਸ਼ੂ ਆ ਜਾਂਦੇ ਨੇ। ਔਰ ਨੱਪਣ ਦੀ ਤਿਆਰੀ ਕੀਤੀ ਜਾ ਰਹੀ ਹੈ। ਉਹਨਾਂ ਜਿਨ੍ਹਾਂ ਦੀ ਡੈਥ ਹੋਈ ਹੈ, ਇੱਕ ਵਾਰ ਉਹ ਵੀ ਤਸਵੀਰਾਂ ਦਿਖਾ ਦਿੰਦੇ ਆ ਤੁਹਾਨੂੰ ਕਿ ਉਹਨਾਂ ਲਈ ਜਿਹੜਾ ਟੋਇਆ ਖੁਦਾਈ ਕੀਤੀ ਜਾ ਰਹੀ ਹੈ। ਪਿੰਡ ਪੂਰਾ ਇਕੱਠਾ ਹੋਇਆ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇੰਨੀ ਮਾਰ ਪਈ ਆ, ਕੀ ਪਰਿਵਾਰ ਮਾਰ ਝੱਲਣ ਦੇ ਯੋਗ ਹੈ ਆ ਜਾਂ ਫਿਰ ਵਾਕਈ ਹੀ ਮਾਰਿਆ ਗਿਆ, ਜਿਹੜੀ ਮਾਰ ਕਰਦੇ ਗੁਜ਼ਾਰਾ ਕਿਹਦੇ ਤੋਂ ਚੱਲਦਾ ਸੀ। ਸਾਰਾ ਪਿੰਡ ਵਾਸੀ ਮੌਜੂਦ ਹੈਗੇ ਨੇ। ਆਹ ਤੁਹਾਨੂੰ ਸ਼ੈੱਡ ਦੀਆਂ ਤਸਵੀਰਾਂ ਦਿਖਾਉਣੇ ਉਸ ਦੀਆਂ, ਜਿਹੜੇ ਬਰਾਂਡੇ ਦੇ ਵਿੱਚ ਪਸ਼ੂ ਬੰਨ੍ਹੇ। ਆਹ ਖੁਰਲੀਆਂ ਸੀ, ਦੋ ਪਾਸੇ ਪਸ਼ੂ ਸੀਗੇ, ਆਹ ਦੋ ਖੁਰਲੀਆਂ ਬਣੀਆਂ ਹੋਈਆਂ, ਪਰਲੇ ਪਾਸੇ ਤੇ ਉਰਲੇ ਪਾਸੇ ਪਸ਼ੂ ਬੱਝੇ ਸੀ ਤੇ ਆਹ ਸਾਰਾ ਕੁਝ ਸਿਰਕੀ ਕਾਨਾ, ਆਹ ਜਿਹੜੇ ਥੱਲੇ ਗਾਡਰ ਪਾ ਪਾ ਕੇ ਉੱਤੇ ਤਿਆਰ ਕੀਤਾ ਸੀ ਪੂਰਾ ਸ਼ੈੱਡ, ਜਾਂ ਬਰਾਂਡਾ ਕਹਿ ਲਈਏ, ਉਹ ਤਿਆਰ ਕੀਤਾ ਹੋਇਆ ਸੀ ਤੇ ਉਹ ਪੂਰਾ ਪ੍ਰੋਪਰ ਥੱਲੇ ਆ ਜਾਂਦਾ ਹੈ ਤੇ ਉਹਦੇ ਥੱਲੇ ਪਸ਼ੂ ਆਉਣ ਦੇ ਕਾਰਨ ਕਈ ਪਸ਼ੂ ਨੁਕਸਾਨੇ ਗਏ ਤੇ ਇੱਕ ਪਸ਼ੂ ਜਿਹੜਾ ਨਵਾਂ ਹੀ ਲੈ ਕੇ ਆਂਦੀ ਸੀ ਮੱਝ, ਉਹਦੀ ਜਿਹੜੀ ਆ ਉਹ ਡੈਥ ਹੋ ਗਈ। ਟਰੈਕਟਰ ਥੱਲੇ ਖੜਾ ਹੋਇਆ ਸੀਗਾ। ਕੁਦਰਤੀ ਮਹਾਰਾਜ ਦੀ ਕਿਰਪਾ ਹੋਈ ਕਿ ਪਰਿਵਾਰ ਦਾ ਕੋਈ ਜੀ ਥੱਲੇ ਨਹੀਂ ਸੀਗਾ। ਜਾਨੀ ਉਸ ਪਾਸੋਂ ਤਾਂ ਨੁਕਸਾਨ ਬਚ ਗਿਆ, ਪਰ ਪਸ਼ੂਆਂ ਵਾਲੇ ਪਾਸੋਂ ਜਿਹੜਾ ਨੁਕਸਾਨ ਕਾਫੀ ਵੱਡੇ ਪੱਧਰ ਤੇ ਹੋਇਆ ਕਿ 3-4 ਲੱਖ ਰੁਪਈਆ ਲੈ ਕੇ ਤੇ ਕਹਿੰਦੇ ਕਰਜ਼ਾ ਚੱਕ ਕੇ ਜਿਹੜਾ ਤਿਆਰ ਕੀਤਾ ਸੀ। ਪਰਿਵਾਰ ਵੀ ਮੌਜੂਦ ਹੈ, ਪਿੰਡ ਵਾਸੀ ਵੀ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਇਹ ਤੁਹਾਡਾ ਸੀ ਸਾਰਾ ਕੁਝ?
ਹਾਂਜੀ।
ਇਹ ਕਦੋਂ ਕੁ ਤਿਆਰ ਕੀਤਾ ਤੁਸੀਂ?
ਇਹਨੂੰ ਸਵਾ ਕੁ ਮਹੀਨਾ ਹੋ ਗਿਆ ਵੀਰ।
ਅੱਛਾ, ਨਵਾਂ ਹੀ ਕੰਮ, ਜਮਾਂ ਹੀ ਨਵਾਂ ਕੰਮ ਸੀ?
ਜਮਾਂ ਨਵਾਂ ਹੀ, ਜਮਾਂ ਨਵਾਂ ਹੀ।
ਅੱਛਾ।
ਇਹ ਸਾਰਾ ਕਰਜ਼ਾ ਲੈ ਕੇ ਕੀਤਾ ਸੀਗਾ ਜੀ।
ਅੱਛਾ।
ਪਹਿਲਾਂ ਪੜ੍ਹਾਈ ਕੀਤੀ ਆ ਕਿ ਉਧਰੋਂ ਨੌਕਰੀ ਵੱਲੇ ਨਹੀਂ ਕੰਮ ਹੋਇਆ।
ਹਾਂ।
ਫਿਰ ਪਰਿਵਾਰ ਦੀ ਜ਼ਿੰਮੇਵਾਰੀ ਸਮਝਦੇ ਹੋਇਆਂ ਕੋਈ ਲਾਈਨ ਤਾਂ ਚੁਣਨੀ ਸੀ।
ਹਾਂ।
ਫਿਰ ਇਹ ਪਸ਼ੂ ਪਾਲਣ ਦੀ ਲਾਈਨ ਚੁਣੀ ਹੈ ਜੀ।
ਅੱਛਾ।
ਤੇ ਨਵਾਂ ਕਾਰੋਬਾਰ ਕੀਤਾ, ਨਹੀਂ ਰਾਸ ਆਇਆ ਜੀ।
ਨਵਾਂ ਕਾਰੋਬਾਰ ਕੀਤਾ, ਤੇ ਰਾਸ ਨਹੀਂ ਆਇਆ? ਅੱਛਾ।
ਇਹ ਸਾਰਾ ਹੀ ਕੱਲ੍ਹ ਇੱਕ ਸਕਿੰਟ ਦੇ ਵਿੱਚ ਢਹਿ ਢੇਰੀ ਹੋ ਗਿਆ ਜੀ।
ਤੁਸੀਂ ਕਿੱਥੇ ਸੀ ਉਦੋਂ?
ਅਸੀਂ ਪਸ਼ੂਆਂ ਨੂੰ ਪੱਠੇ ਪਾ ਕੇ ਅਜੇ ਘਰੇ ਹੀ ਗਏ ਆ ਜੀ।
ਅੱਛਾ।
ਬਸ 2 ਮਿੰਟ ਦੇ ਵਿੱਚ ਆਉਣ ਜਾਣ ਹੀ ਹੋਇਆ। ਕੁਦਰਤੀ ਅਸੀਂ ਬਾਹਰ ਨਿਕਲੇ ਆ ਤੇ ਨਾਲ ਦੀ ਨਾਲ ਹੀ ਇਹ ਕੰਮ ਹੋ ਗਿਆ ਜੀ। ਸਾਰਾ ਨੁਕਸਾਨ ਹੋ ਗਿਆ ਜੀ।
ਅੱਛਾ।
ਹਾਂਜੀ।
ਪਸ਼ੂ ਸਾਰੇ ਹੀ ਥੱਲੇ ਆ ਗਏ?
ਪਸ਼ੂ ਸਾਰੇ ਥੱਲੇ ਆ ਗਏ ਜੀ। ਇਹ ਤਾਂ ਧੰਨਵਾਦ ਅਸੀਂ ਸਾਰੇ ਨਗਰ ਦੇ, ਜਿੰਨੇ ਵਰਦੇ ਮੀਂਹ ਦੇ ਵਿੱਚ ਕਿਸੇ ਨੇ, ਕੋਈ ਬਜ਼ੁਰਗ ਆ, ਕੋਈ ਨੌਜਵਾਨ ਆ, ਜਿਨ੍ਹਾਂ ਨੇ ਆਣ ਕੇ ਮਦਦ ਕੀਤੀ।
ਹਾਂ। ਹਾਂ।
ਕਹੀਆਂ ਨਾਲ ਸਾਰੀ ਮਿੱਟੀ ਢਾਲ ਕੇ ਤੇ ਸਾਰੇ ਜਾਨਵਰ ਸੱਟਾਂ ਪੇਟਾਂ ਵਾਲੇ ਬਾਹਰ ਫੜ ਫੜ ਕੇ ਕੱਢੇ ਆ ਜੀ।
ਅੱਛਾ, ਤੇ ਕਾਫੀ ਟਾਈਮ ਲੱਗ ਗਿਆ ਹੋਣਾ?
ਕਾਫੀ ਟਾਈਮ, ਕਮ ਸੇ ਕਮ 2 ਤੋਂ 3 ਘੰਟੇ ਲੱਗ ਗਏ ਜੀ ਕੱਢਣ ਤੇ।
ਟੋਟਲ ਪਸ਼ੂ ਕਿੰਨੇ ਸੀ ਵਿੱਚ?
ਟੋਟਲ ਪਸ਼ੂ ਹੈਗੇ ਸੀਗੇ 24 ਪਸ਼ੂ ਸੀਗੇ ਜੀ ਤੇ ਇੱਕ ਛੋਟੀ ਜਿਹੀ ਵੱਛੀ ਸੀ।
ਅੱਛਾ।
25 ਨਗ ਸੀਗੇ ਜੀ।
ਅੱਛਾ।
25 ਨਗਾਂ ਦੇ ਵਿੱਚੋਂ ਇੱਕ ਦੀ ਤਾਂ ਡੈਥ ਹੋ ਗਈ ਹੈ ਜੀ।
ਇਹ ਡੈਥ ਹੋਈ ਕਿਵੇਂ? ਮਤਲਬ ਉੱਤੋਂ ਵੱਜਣ ਕਰਕੇ ਲੱਕ ਟੁੱਟ ਗਿਆ ਜਾਂ ਕੀ ਬਣਿਆ?
ਉੱਤੋਂ ਗਾਡਰ ਵੱਜਿਆ ਜੀ ਅਚਾਨਚੱਕ। ਇਹ ਖੜੀਆਂ ਸੀ ਪਸ਼ੂ ਸਾਰੇ ਕਿਉਂਕਿ ਬਰਸਾਤੀ ਮੌਸਮ ਸੀਗਾ, ਇਹ ਪੱਠੇ ਪਾਏ ਸੀਗੇ ਜੀ।
ਪੱਠੇ ਪਾਏ ਸੀ। ਹਾਂ।
ਤੇ ਇਹਦੇ ਆਣ ਕੇ ਉੱਤੇ ਗਾਡਰ ਵੱਜ ਗਿਆ ਜੀ ਤੇ ਗਾਡਰ ਵੱਜਣ ਵਾਲੇ ਦੀ ਡੈਥ ਹੋ ਗਈ ਜੀ। ਤੇ ਦੂਜੀਆਂ ਦੀ ਚੀਰ ਫਾੜ ਹੋਈ ਪਈ ਹੈ ਜੀ, ਉਹ ਡਾਕਟਰੀ ਇਲਾਜ ਚੱਲਦਾ ਪਿਆ ਜੀ ਹੁਣ।
ਅੱਛਾ।
ਹਾਂਜੀ, ਉਹ ਵੀ ਮੇਰੇ ਨਗਰ ਨਿਵਾਸੀਆਂ ਨੇ ਸਾਥ ਦਿੱਤਾ, ਤਿੰਨਾਂ ਚਾਰਾਂ ਘਰਾਂ ਦੇ ਵਿੱਚ ਬੱਝੀਆਂ ਹੋਈਆਂ ਜੀ। ਕੋਈ ਬੰਨ੍ਹਣ ਨੂੰ ਬਾਹਰ ਥਾਂ ਨਹੀਂ ਹੈਗਾ।
ਠੰਡ ਦਾ ਮੌਸਮ ਆ, ਵੈਸੇ ਹੀ ਥਾਵਾਂ ਆਉਣੀਆਂ ਕੋਈ ਲੋਕਾਂ ਕੋਲੇ।
ਹਾਂਜੀ, ਓਨੀਆਂ ਕੁ ਜੀ, ਓਨੀਆਂ ਕੁ ਜੀ।
ਹਾਂ।
ਤੇ ਬੜਾ ਨਗਰ ਨੇ ਸਾਥ ਦਿੱਤਾ ਜੀ।
ਹਾਂ।
ਤੇ ਚਲੋ ਜਿਵੇਂ ਪ੍ਰਮਾਤਮਾ ਦਾ ਹੈਗਾ ਜੀ, ਭਾਣਾ ਮੰਨਣਾ ਹੀ ਪੈਣਾ, ਇਹਦੇ ਵਿੱਚ ਕਿਸੇ ਦਾ ਜ਼ੋਰ ਨਹੀਂ ਗਾ ਜੀ। ਤੇ ਮਹਾਰਾਜ ਇਹ ਸਾਡੀ ਮਦਦ ਕੀਤੀ ਜਾਵੇ ਜੀ ਵੱਧ ਤੋਂ ਵੱਧ ਹੀ, ਅਸੀਂ ਤਾਂ ਇਹੀ ਕਹਿੰਦੇ ਆ ਜੀ।
ਚਲੋ ਮਹਾਰਾਜ ਕਰੇ ਕਿਰਪਾ। ਪਿੰਡ ਵਾਸੀ ਮੌਜੂਦ ਹੈਗੇ। ਬੀਬੀ, ਤੁਹਾਡਾ ਮਤਲਬ ਕਿ ਪਸ਼ੂ ਡੰਗਰ ਦਾ ਮੁੰਡੇ ਨੇ ਨਵਾਂ ਨਵਾਂ ਹੀ ਕਾਰੋਬਾਰ ਕੀਤਾ?
ਨਵਾਂ ਹੀ ਵੀਰ ਜੀ, ਨਵਾਂ ਹੀ ਤੋਰਿਆ ਸੀ ਮੇਰੇ ਪੁੱਤ ਨੇ ਕਰਜ਼ਾ ਚੁੱਕ ਕੇ।
ਹਾਂ।
ਤੇ ਸਾਨੂੰ ਇਹ ਰਾਸ ਨਹੀਂ ਆਇਆ। ਆਪ ਜਿਹਦੀ ਜਿੰਦ ਬੂਹਿਓਂ ਬਾਹਰ ਹੀ ਹੋਏ ਨੇ ਹਿਸਾਬ ਨਾਲ ਤੇ ਜਿੰਦ ਇਹਨਾਂ ਦੀ ਬਚ ਗਈ, ਪਸ਼ੂ ਸਾਡਿਆਂ ਦਾ ਬਹੁਤ ਨੁਕਸਾਨ ਹੋਇਆ ਹੈ।
ਮੱਝ ਵੀ ਨਵੀਂ ਲਈ ਸੀ?
ਨਵੀਂ ਮੱਝ ਲਈ ਸੀ ਇਹਨੇ ਤੇ ਅਜੇ ਲਿਆ ਕੇ 10 ਦਿਨ ਨਹੀਂ ਹੋਏ ਬੰਨ੍ਹੀ ਨੂੰ ਤੇ ਮੱਝ ਮੁੱਕ ਗਈ ਵਿੱਚੇ ਗਾਡਰ ਵੱਜ ਕੇ। ਅਸੀਂ ਇਹ ਚਾਹੁੰਦੇ ਹਾਂ ਵੀ ਸਾਡਾ ਕੋਈ ਮਦਦ ਕੀਤੀ ਜਾਵੇ ਇਹਦੀ। ਕੋਈ ਇਹਨੂੰ ਨੌਕਰੀ ਨਹੀਂ ਸੀ ਮਿਲੀ, ਪੜ੍ਹਿਆ ਸੀ ਤੇ ਪਰ ਇਸ ਪਾਸੇ ਫਿਰ ਇਹ ਤੁਰ ਪਿਆ ਵੀ ਮੈਂ ਜੀਤ ਪਾਲਣਾ ਹੀ ਆ ਨਾ, ਪਰਿਵਾਰ ਦਾ ਖਰਚਾ ਨਹੀਂ ਤੁਰਦਾ ਤੇ ਦੁੱਧ ਦਾ ਕੰਮ ਮੰਮੀ ਮੈਂ ਤੋਰ ਲੈਂਦਾ। ਮੈਂ ਤੋਰ ਲਾ ਪੁੱਤ, ਜਿਵੇਂ ਵੀ ਤੇਰੇ ਤੋਂ ਤੁਰਦਾ ਨਾ ਤੋਰੋ।
ਹੁਣ ਤੁਹਾਨੂੰ ਪਤਾ ਹੀ ਆ ਬਾਹਰੋਂ ਕੀ ਹੈ ਤੇ ਕੀ ਨਹੀਂ ਗਏ ਹੈਗੇ ਇੱਥੇ, ਪਰ ਇਹ ਤਾਂ ਨਹੀਂ ਇਹ ਰਾਸ ਆਇਆ, ਇਹ ਬੜਾ ਇਸ ਗੱਲ ਦਾ ਪਰੇਸ਼ਾਨ ਹੋ ਗਿਆ ਹੁਣ ਇਹ ਪਸ਼ੂਆਂ ਦਾ ਬਰਾਂਡਾ ਡਿੱਗਣ ਕਰਕੇ। ਇਹ ਸਾਡੇ ਅਸੀਂ ਬੇਨਤੀ ਕਰਨੇ।
ਬਰਾਂਡਾ ਪੂਰਾ ਪਕੜ ਨਾਲ ਤਿਆਰ ਕੀਤਾ ਸੀਗਾ, ਮਤਲਬ ਡਿੱਗ ਕਿਵੇਂ ਪਿਆ? ਕੁਦਰਤੀ ਹਾਦਸਾ ਹੋ ਗਿਆ।
ਕੁਦਰਤੀ ਹਾਦਸਾ ਹੋ ਗਿਆ ਜੀ, ਕੁਦਰਤੀ ਜੀ।
ਕੈਂਚੀਆਂ ਕੁੰਚੀਆਂ ਪਾਈਆਂ ਥੱਲੇ ਹਨਾ ਪੂਰਾ?
ਹਾਂਜੀ, ਪੂਰਾ ਆਪਦੇ ਵੱਲੋਂ ਕੋਈ ਵੀ ਕਹਿੰਦਾ ਨਹੀਂ ਮੇਰਾ ਨੁਕਸਾਨ ਹੋ ਜਾਏ, ਪਰ ਕੋਈ ਕਮੀ ਨਹੀਂ ਸੀ ਆਪਦੇ ਵੱਲੋਂ ਛੱਡੀ, ਕਿਉਂਕਿ ਲੋਨ ਲਿਆ ਸੀਗਾ ਜੀ। ਲੋਨ ਦੇ ਪੈਸੇ ਸਾਰੇ ਬਰਾਂਡੇ ਤੇ ਲਾਏ ਤੇ ਪਸ਼ੂਆਂ ਤੇ ਲਾਏ ਸੀਗੇ ਜੀ। ਹਾਂਜੀ, ਕੋਈ ਕਸਰ ਹੀ ਨਹੀਂ ਸੀ ਆਪਦੇ ਵੱਲੋਂ ਹੈਗੀ ਜੀ। ਸਾਰਾ ਤਿਆਰ ਕੀਤਾ ਸੀਗਾ ਜੀ। ਕੁਦਰਤੀ ਆਫਤ ਆਈ ਹੈ ਤੇ ਜੀ ਇਹ ਕੰਮ ਹੋ ਗਿਆ ਜੀ।
ਇੰਨੀ ਵੱਡੀ ਮਾਰ ਝੱਲਣ ਯੋਗ ਪਰਿਵਾਰ ਹੈ ਨਹੀਂ ਸੀ ਜੀ। ਜਿੰਨੀ ਵੱਡੀ ਆਫਤ ਆ ਗਈ ਨਾ, ਪਰਿਵਾਰ ਇੰਨਾ ਸਮਰੱਥ ਨਹੀਂ ਹੈਗਾ ਜੀ।
ਹਾਂ, ਹਾਂ।
ਹਾਂ, ਥੋੜੀ ਜ਼ਮੀਨਾਂ ਮਾੜੀਆਂ, ਕੋਈ ਫਸਲ ਤਾਂ ਹੁੰਦੀ ਨਹੀਂ ਜੀ। ਪਹਿਲਾਂ ਵਿਚਾਰੇ ਪੜ੍ਹਾਈ ਕੀਤੀ, ਔਖੇ ਸੌਖੇ ਹੋ ਕੇ ਵਿਚਾਰੇ ਭਾਊ ਹੋਰਾਂ ਬੜੇ ਔਖੇ ਟਾਈਮ ਕੱਢੇ। ਹੁਣ ਵਿਚਾਰੇ ਮੱਝਾਂ ਦਾ ਰੁਜ਼ਗਾਰ ਬਣਿਆ ਜੀ, ਇੰਨਾ ਪੈਸਾ ਲਾ ਕੇ ਲੋਨ ਚੁੱਕ ਕੇ। ਬਹੁਤ ਕੁਦਰਤੀ ਆਫਤ ਨੇ ਮਾਰਤਾ ਜੀ ਪਰਿਵਾਰ ਦਾ, ਲੱਕ ਤੋੜਤਾ ਜੀ। ਜਿੰਨੀ ਵੀ ਹੋ ਸਕੇ ਮਦਦ ਕੋਈ ਨਾ ਕੋਈ ਸਰਕਾਰਾਂ ਤੋਂ ਉਮੀਦ ਕਰਦੇ ਤੇ ਚੰਗਾ ਹੀ ਹੈ ਜੀ।
ਕੋਈ ਆਇਆ ਕੱਲ ਦੀ ਘਟਨਾ?
ਨਹੀਂ ਜੀ, ਕੋਈ ਨਹੀਂ ਆਇਆ ਜੀ।
ਘੰਟੇ ਹੋ ਗਏ ਆ?
ਬਿਲਕੁਲ ਨਹੀਂ ਆਇਆ ਜੀ ਕੋਈ। ਨਾ ਜੀ, ਕੋਈ ਸਰਕਾਰੀ ਦਰਬਾਰੇ ਇੱਕ ਵੀ ਬੰਦਾ ਨਹੀਂ ਕੋਈ ਆਇਆ ਜੀ। ਹਾਂਜੀ, ਤੇ ਸਾਨੂੰ ਤਾਂ
ਮੰਗ ਕਰਦੇ ਆ ਵੀ ਇਹਦਾ ਕੋਈ ਵੱਧ ਤੋਂ ਵੱਧ ਵੀ ਕਰਨ ਜਿੰਨਾ ਵੀ ਹੋ ਸਕਦਾ।
ਇੰਨੀ ਮਾਰ ਝੱਲਣ ਜੋਗਾ ਪਰਿਵਾਰ ਹੈ ਨਹੀਂ ਜੀ। ਸਾਡੀ ਹੱਥ ਬੰਨ੍ਹ ਕੇ ਰਿਕੁਐਸਟ ਹੈ ਸਾਰੇ ਦਾਨੀ ਸੱਜਣਾ ਅੱਗੇ, ਪ੍ਰਸ਼ਾਸਨ ਅੱਗੇ ਵੀ ਕੋਈ ਜਿੰਨੀ ਮਦਦ ਕਰ ਦੇਣ ਤੇ ਕਰ ਦੇਣ ਤੇ ਪਰਿਵਾਰ ਕੋ ਮਾੜਾ ਮੋਟਾ ਅਸਰ।
ਇੱਕ ਵਾਰ ਨੁਕਸਾਨਿਆ ਬੰਦਾ ਉੱਠਣਾ ਬਹੁਤ ਔਖਾ ਹੋ ਜਾਂਦਾ ਬਾਪੂ ਜੀ। ਮਾਰਾਂ ਝੱਲ ਝੱਲ ਕੇ ਪਰਿਵਾਰ ਖੜੇ ਹੋਏ ਜਿਹੜਾ ਇਹ ਪਿੰਡ ਤਾਂ ਵਾਕਈ
ਕੋਈ ਵਾਹ ਨਹੀਂ ਜੀ। ਅਸੀਂ ਤਾਂ ਕਰਜ਼ਾ ਚੁੱਕਿਆ ਸੀ, ਕਰਜ਼ਾ ਚੁੱਕ ਕੇ ਜੁਗਾੜ ਕੀਤਾ ਸੀ ਬਸ।
ਵੀ ਰੋਟੀ ਚੱਲ ਪਈ।
ਹਾਂ, ਰੋਟੀ ਜੀ ਬਸ। ਜ਼ਮੀਨਾਂ ਮਾੜੀਆਂ ਬਿਲਕੁਲ, ਬਹੁਤ ਬੁਰਾ ਹਾਲ ਆ।
ਜ਼ਮੀਨਾਂ ਵੀ ਥੋੜ੍ਹੀਆਂ ਹੀ ਆ।
ਬਸ ਹਾਂ, ਥੋੜੀ ਥੋੜੀ ਪੈਲੀ ਆ ਤੇ ਗੁਜ਼ਾਰਾ ਕਰਦੇ ਹਾਂ ਦੁੱਧ ਤੇ। ਕਰਜ਼ਾ ਚੁੱਕਿਆ ਸੀ ਬਸ, ਕਰਜ਼ਾ ਚੁੱਕ ਕੇ ਮੁੰਡੇ ਨੇ ਆਸਰਾ ਕੀਤਾ ਸੀ ਪੜ੍ਹਾਈ
ਰੋਟੀ ਲਈ ਗੁਜ਼ਾਰਾ ਕੀਤਾ, ਰੋਟੀ ਪੱਕੀ ਨਹੀਂ ਹੋਣੀ ਕੱਲ੍ਹ ਦੀ।
ਬਸ ਜੀ, ਰੋਟੀ ਕਾਹਦੀ ਪੱਕਣੀ ਜੀ, ਰੋਟੀਆਂ ਤਾਂ ਖਾਧੀਆਂ ਨਹੀਂ ਜੀ। ਬੁਰਾ ਹਾਲ ਆ। ਜੇ ਕੋਈ ਮਦਦ ਕਰੂਗਾ ਤੇ ਚੰਗੀ ਗੱਲ ਹੈ ਜੀ। ਅੱਗੋਂ ਸਰਕਾਰ ਤਾਂ ਕੋਈ ਅਜੇ ਤੱਕ ਵੜਿਆ ਨਹੀਂ ਆਣ ਕੇ। ਸਰਕਾਰ ਤਾਂ ਮੈਨੂੰ ਲੱਗਦੀ ਕੋਈ ਪੁੱਛਦੀ ਨਹੀਂ ਕਿਸੇ ਨੂੰ ਪਈ।
ਸਰਕਾਰਾਂ ਨੂੰ
ਸਾਨੂੰ ਤਾਂ ਫਿਰ ਸਮਝ ਹੀ ਨਹੀਂ ਆਉਂਦੀ ਵੀ ਇਹ ਗੱਲ ਕੋਈ ਅੱਗੇ ਦੀ ਤੇ ਮਾੜੀ ਜੀ ਹੁੰਦੀ ਸੀ, ਕਿਸੇ ਨੂੰ ਭੱਜ ਕੇ ਆ ਜਾਂਦਾ ਸੀ, ਹੁਣ ਕੋਈ ਆਉਂਦਾ ਹੀ ਨਹੀਂ ਗਾ। ਪਤਾ ਨਹੀਂ ਕੀ ਗੱਲ ਹੈ ਜੀ, ਸਮਝ ਨਹੀਂ ਆ ਗੱਲ।
ਟਾਈਮ ਤੇ ਆਉਣਗੇ ਜੀ ਪਹਿਲਾਂ।
ਬਾ ਵੋਟਾਂ ਨੂੰ ਆਉਣਗੇ ਜੀ।
ਉਹਨਾਂ ਨੇ ਤਾਂ ਵੋਟਾਂ ਤੇ ਆਉਣਾ ਜੀ। ਜੇ ਸਰਕਾਰ ਤੋਂ ਆਪਾਂ ਕਹੀਏ ਨਾ, ਸਰਕਾਰ ਤੋਂ ਆਪਾਂ ਕੋਈ ਝਾਕ ਨਹੀਂ ਰੱਖ ਸਕਦੇ। ਜਿੰਨਾ ਨੁਕਸਾਨ ਹੋਇਆ ਕੱਲ ਦਾ, ਕੋਈ ਸਾਡੇ ਕੁੱਲ ਮਿਲਾ ਕੇ ਕੋਈ ਲੀਡਰ ਨਹੀਂ ਸਾਡੇ ਇੱਥੇ ਆ ਕੇ ਆਇਆ ਕਿ ਪੁੱਛਿਆ ਵੀ ਤੁਸੀਂ ਹੈਗੇ ਜੇ ਜਾਂ ਤੁਸੀਂ ਬਚ ਗਏ ਜੇ ਜਾਂ ਤੁਸੀਂ ਮਰ ਗਏ ਜੇ। ਇਹ ਤਾਂ ਨਗਰ ਨੇ ਕੂਕਾਂ ਮਾਰੀਆਂ ਗਲੀਆਂ ਦੇ ਵਿੱਚ, ਨਗਰ ਨੇ ਸਹਿਯੋਗ ਦਿੱਤਾ ਆ ਕੇ ਸਾਰੇ ਨਗਰ ਨੇ। ਤੇ ਜਦੋਂ ਆਣ ਕੇ ਵੇਖਿਆ ਤੇ ਬਹੁਤ ਜ਼ਿਆਦਾ ਇੱਥੇ ਪਤਾ ਲੱਗਦਾ ਹੀ ਨਹੀਂ ਥੱਲੇ ਦੇ ਕੁਝ ਹੈਗਾ। ਜਦੋਂ ਸੰਗਤ ਨੇ ਚੁੱਕ ਕੇ ਸ਼ੈੱਡ should ਸਾਰਾ ਪਾਸੇ ਉਤੋਂ ਕਾਨਾ ਸਿਰਕੀ ਲਾਹਿਆ, ਲਾਹ ਕੇ ਫਿਰ ਜਦੋਂ ਵੇਖਿਆ, ਸਾਰੇ ਟੋਟਲ ਦੇ ਟੋਟਲ।
ਸਾਰੇ ਹੀ ਥੱਲੇ ਸੀਗੇ? ਸਾਰਾ ਪਿੰਡ ਮਤਲਬ ਕਿ ਜਿਵੇਂ ਹੁਣ ਇਕੱਠਾ ਹੋਇਆ ਏਦਾਂ ਹੀ ਸੀਗਾ?
ਮੈਂ ਨਾ ਜੀ ਸਾਰਾ ਪਿੰਡ ਸਾਰਾ ਇਕੱਠਾ ਹੋ ਗਿਆ ਜੀ। ਦੁੱਖ ਦੀ ਘੜੀ ਜਦੋਂ ਸੁਣੀ ਵੀ ਆਹ ਘਟਨਾ ਵਾਪਰ ਗਈ ਹੈ।
ਠੀਕ ਹੈ ਜੀ। ਤੇ ਇਹਨੂੰ ਵਿਚਾਰੇ ਨੂੰ ਅਜੇ ਕੰਮ ਕੀਤੇ ਨੂੰ ਸਿਰਫ ਮਹੀਨਾ ਸਵਾ ਮਹੀਨੇ ਦਾ ਟਾਈਮ ਆਈ ਦੇ ਉੱਤੇ ਕੋਈ ਟਾਈਮ ਕੋਈ ਰਾਸ ਨਹੀਂ ਆਇਆ ਜੀ।
ਰਾਸ ਨਹੀਂ ਆਇਆ।
ਬਥੇਰੀਆਂ ਨੌਕਰੀਆਂ ਪਿੱਛੇ ਵੀ ਭੱਜਾ, ਸਾਰਾ ਕੁਝ, ਜਿੰਨੇ ਤੱਕ ਆਪਦਾ ਜ਼ੋਰ ਹੁੰਦਾ ਉਹ ਲਾਉਂਦਾ ਹੀ ਆ। ਜਦੋਂ ਲਾ ਕੇ ਹਟ ਗਿਆ, ਇਹਨੂੰ ਪਤਾ ਲੱਗਿਆ ਵੀ ਮੇਰੇ ਹੁਣ ਵੱਸ ਦੀ ਗੱਲ ਨਹੀਂ ਕੋਈ ਵੀ ਰਹੀ, ਮੇਰੀ ਕੋਈ ਸਰਕਾਰ ਨੇ ਵੀ ਨਹੀਂ ਸੁਣੀ। ਉਦੋਂ ਇਹਨੇ ਆਪਦਾ ਕਰਜ਼ਾ ਲੈ ਕੇ ਨਾਲ ਦੀ ਨਾਲ ਵਿਚਾਰੇ ਨੇ ਲੋਨ ਕਰਾ ਕੇ ਤੇ ਮੱਝਾਂ ਮੁੱਝਾਂ ਦਾ ਆਪਦਾ ਜੁਗਾੜ ਕੀਤਾ। ਇਹ ਤੋਂ ਵੀ ਕੰਮ।
ਕਿੰਨੇ ਦੀ ਮੱਝ ਲਈ ਸੀ ਜਿਹੜੀ ਇਹ ਮਰ ਗਈ?
ਇਹ 1.25 ਲੱਖ ਦੀ ਮੱਝ ਲਈ ਸੀ ਜੀ।
ਉਹ ਤੇਰੀ, 1.25 ਲੱਖ ਤਾਂ ਜਮਾਂ ਮਿੱਟੀ ਹੋ ਗਿਆ ਇੱਕ ਮਿੰਟ।
ਮਿੱਟੀ ਹੋ ਗਿਆ ਜੀ, ਮਿੱਟੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਹੋ ਗਿਆ ਨਾ ਜੀ, ਮੱਝ ਸੂਣ ਵਾਲੀ ਸੀ।
ਅੱਛਾ।
ਹਾਂਜੀ, ਡੇਢ ਮਹੀਨੇ ਨੂੰ ਸੂ ਪੈਣਾ ਸੀ ਜੀ।
ਅੱਛਾ।
ਆਪ ਤਾਂ ਹੀ ਪੈਸੇ ਲਾਏ ਨਾ ਵੀ ਮੱਝ ਸੂਪੂ, ਵੀ ਕੋਈ ਚੱਲ ਨਾ ਬੱਚਾ ਵਧੂਗਾ, ਦੁੱਧ ਦਊ। ਡਬਲ ਨੁਕਸਾਨ ਹੋ ਗਿਆ ਨਾ ਜੀ।
ਇਹ ਤਾਂ ਹੋਇਆ ਹੀ ਹੋਇਆ, ਜਿਹੜਾ ਆ ਵੀ 2-4 ਲੱਖ ਦਾ ਹੋਣਾ ਹੈ।
ਬਹੁਤ ਜ਼ਿਆਦਾ।
ਇਹ ਲਈ ਤੇ ਸਵਾ ਦੀ ਫੇਰ ਲਊਗਾ ਹੁਣ।
ਕਿੱਥੋਂ ਲਿਆਵਾਂਗੇ ਜੀ
ਲਾ ਲਓ ਹਿਸਾਬ ਤੁਸੀਂ, ਹੈਂ।
2.5-3 ਲੱਖ ਦੀ ਤਾਂ ਮੱਝ ਦੇ।
ਮੰਨ ਲਓ ਪਸ਼ੂਆਂ ਦਾ ਹੀ ਆ ਜਿਹੜਾ ਸ਼ੈੱਡ ਦਾ 6-7 ਲੱਖ ਦਾ ਇਹਦਾ ਨੁਕਸਾਨ ਹੋ ਗਿਆ ਜੀ, ਆ ਜਿਹੜਾ ਆਪਣਾ ਸ਼ੈੱਡ ਦਾ।
ਬਰਾਂਡੇ ਦਾ, ਹਾਂ।
ਹਾਂਜੀ, ਤੇ ਮਾੜੀਆਂ ਜ਼ਮੀਨਾਂ।
ਇਹ ਸ਼ੈੱਡ ਤਾਂ ਸਸਤਾ ਪੈ ਜਾਂਦਾ, ਜਿਸ ਹਿਸਾਬ ਨਾਲ ਇਹਨੇ ਆ ਪਾਇਆ ਸੀ, ਇਹ ਤਾਂ ਮਹਿੰਗਾ ਕੰਮ ਆ।
ਹਾਂ ਜੀ, ਮਹਿੰਗਾ ਕੰਮ ਸੀ ਇਹ ਤਾਂ ਮਹਿੰਗਾ। ਇਹਨੇ ਆਪਦੇ ਵੱਲੋਂ ਤਾਂ ਪਾਇਆ ਜੀ ਵੀ ਇਹ ਸਾਨੂੰ ਇਹ ਡੰਗਰਾਂ ਨੂੰ ਸੇਫਟੀ ਰਵੇ, ਗਰਮੀ ਤੋਂ ਡੰਗਰ ਪਸ਼ੂ ਬਚੇ ਰਹਿਣ। ਆਪਦੀ ਇਹੋ ਹੀ ਅਗਲੇ ਬੰਦੇ ਦੀ ਮਿਹਨਤ ਹੁੰਦੀ ਹੈ ਵੀ ਮੈਂ ਵੱਧ ਤੋਂ ਵੱਧ ਚੰਗਾ ਹੀ ਕੰਮ ਕਰਾਂ, ਮੈਂ ਇਹਨਾਂ ਦੇ ਸਿਰ ਤੋਂ ਰੋਟੀ ਖਾਣੀ ਹੈ। ਰੋਟੀ ਕਰਕੇ ਜੀ ਫਿਰ ਆਪਦਾ ਕਰਨਾ ਗੁਜ਼ਾਰਾ ਅਗਲੇ ਨੇ। ਮਾੜੀਆਂ ਜ਼ਮੀਨਾਂ, ਜਿਹੜੇ ਵੱਡ ਵਡੇਰੇ ਆ ਪਹਿਲਾਂ ਇਹ ਪਿੱਛੋਂ ਆ ਕੇ ਉੱਠ ਕੇ ਬੈਠੇ ਜੀ, ਪਾਕਿਸਤਾਨ ਚੋਂ ਆਏ ਆ, ਤੇ ਇਹਨਾਂ ਦੇ ਵੀ ਜਿਹੜੇ ਮਾਹੌਲ ਪਹਿਲਾਂ ਮਾੜੀਆਂ ਜ਼ਮੀਨਾਂ ਸੀ, ਕੁਝ ਨਹੀਂ ਹੋਣ ਦੀ ਆਸ ਹੈਗੀ। ਇਹਨਾਂ ਨੇ ਟਾਈਮ ਪਾਲਿਆ ਬੱਚਿਆਂ ਦਾ ਆਪਦਾ, ਜਿਵੇਂ ਟਾਈਮ ਟਪਾਇਆ ਉਹ ਇਹਨਾਂ ਨੂੰ ਪਤਾ। ਗਾਂਹ ਹੁਣ ਉਸਕਰ ਬੱਚੇ ਵਿਆਹੇ ਗਏ, ਉਹਨਾਂ ਨੇ ਆਪਦਾ ਵੇਖਣਾ ਮਾਹੌਲ ਹੁਣ ਕਿਵੇਂ ਕੀ ਗੱਲਬਾਤ ਆ। ਹੁਣ ਅਸੀਂ ਤਾਂ ਭਰਾਵਾਂ ਨੂੰ ਇਹ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਇਹ ਪਰਿਵਾਰ ਦੀ ਮਦਦ ਕੀਤੀ ਜਾਵੇ। ਹੱਥ ਜੋੜ ਕੇ ਅਸੀਂ ਤਾਂ ਸਾਰਿਆਂ ਨੂੰ ਇਹੋ ਹੀ ਬੇਨਤੀ ਕਰਦੇ ਹਾਂ ਜੀ ਵੀ ਇਹਨਾਂ ਦੀ ਆਪਾਂ ਜਿੰਨੀ ਵੀ ਹੋਏ ਦੁੱਖ ਵੰਡਾਇਆ ਜਾਵੇ ਤੇ ਵੰਡਾਈਏ ਤੇ ਸਾਰਾ ਕੁਝ ਹੀ ਹੋ ਜਾਂਦਾ। ਗੁਰੂ ਦੇ ਘਰੇ ਕਿਸੇ ਚੀਜ਼ ਦਾ ਘਾਟਾ ਨਹੀਂ। ਬਹੁਤ ਸੱਜਣ ਦਾਨੀ ਵੀ ਬੈਠੇ ਆ ਤੇ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਆ ਵੀ ਤੁਸੀਂ ਭਰਾਓ, ਹਾਂਜੀ, ਤੇ ਕੋਈ ਕਰਜ਼ਾ ਜਿਹੜਾ ਲਿਆ ਜੀ ਕੋਈ, ਇਹਦੇ ਤੇ ਵੀ ਮਾੜਾ ਮੋੜਾ ਆਪਾਂ ਨੂੰ ਹੋਣਾ ਚਾਹੀਦਾ ਵੀ ਇਹਨਾਂ ਦਾ ਕੋਈ ਵੀ ਮਸਲਾ ਹੱਲ ਕੀਤਾ ਜਾਵੇ। ਕੋਈ ਬਾਹਲੇ ਚਲੋ ਅਸੀਂ ਇਹ ਤਾਂ ਪੜ੍ਹਿਆ, ਅਸੀਂ ਤਾਂ ਕੋਈ ਬਾਹਲੇ ਪੜ੍ਹੇ ਨਹੀਂ, ਤੇ ਸਾਨੂੰ ਤੇ ਇਹ ਆ ਵੀ ਚਲੋ ਕਿਸੇ ਹੋਰ ਵੀ ਸਿਆਣੇ ਬੰਦੇ ਨੂੰ
ਕਿੰਨਾ ਪੜ੍ਹਿਆ ਸੀ ਬਾਈ ਤੂੰ?
ਮੈਂ ਬੀਏ ਕੀਤੀ ਹੈ ਜੀ।
ਅੱਛਾ, ਬੀਏ ਕੀਤੀ।
ਹਾਂਜੀ।
ਕੀ ਹੁੰਦਾ ਕਿ ਅਗਲਾ ਕਹਿੰਦਾ 5-7 ਲੱਖ ਲਾਓ, ਬਾਹਰ ਚਲ ਜਾਈਏ, ਪਰ ਪੰਜਾਬ ਦੇ ਨਾਲ ਖੜਾ ਮੁੰਡਾ ਤੇ ਉਹਨੇ ਸੋਚਿਆ ਕਿ ਮੈਂ ਇੱਥੇ ਹੀ ਕਾਰੋਬਾਰ ਕਰਨਾ ਤੇ ਇੱਥੇ ਰੁਜ਼ਗਾਰ ਕਰਨਾ। ਰਾਸ ਨਹੀਂ ਆਇਆ, ਉਹ ਗੱਲ ਵੱਖਰੀ। ਕਈਆਂ ਨੂੰ ਬਾਹਰ ਨਹੀਂ ਰਾਸ ਆਉਂਦਾ ਤੇ ਕਈਆਂ ਨੂੰ ਪੰਜਾਬ ਨਹੀਂ ਰਾਸ ਆਉਂਦਾ, ਪਰ ਉਹਨੇ ਕੋਸ਼ਿਸ਼ ਕੀਤੀ, ਪਰ ਕੁਦਰਤੀ ਕਰੋਪੀ ਜਿਹੜੀ ਪ੍ਰਮਾਤਮਾ ਦੀ ਮਾਰ ਵੱਜੀ ਕਿ ਅੱਜ ਵਿਚਾਰੇ ਦੇ ਸਾਰੇ ਪਰਿਵਾਰ ਦੇ ਅੱਖਾਂ ਦੇ ਵਿੱਚ ਹੰਝੂ ਨੇ। ਇਕੱਲੇ ਪਰਿਵਾਰ ਦੇ ਨਹੀਂ, ਮੈਨੂੰ ਲੱਗਦਾ ਪੂਰੇ ਪਿੰਡ 'ਚ ਰੋਟੀ ਨਹੀਂ ਪੱਕੀ ਹੋਣੀ। ਜਿਸ ਤਰ੍ਹਾਂ ਇਸ ਪਿੰਡ ਦਾ ਏਕਾ ਹੈਗਾ, ਉੱਥੋਂ ਇਹ ਗੱਲ ਕਲੀਅਰ ਹੁੰਦੀ ਕਿ ਜਿੰਨਾ ਇਹ ਨਾ ਆਉਂਦੇ ਤੇ ਉਹ ਜਿਹੜੇ 20 ਪਸ਼ੂ ਸੀ ਉਹ ਵੀ ਮਰ ਜਾਣੇ ਸੀ ਥੱਲੇ ਆ ਕੇ। ਇੱਕ ਵੀਡੀਓ ਵਿਖਾ ਰਿਹਾ ਸੀ ਬਾਈ, ਕਿਹਦੇ ਕੋਲ ਸੀਗੀ ਉਹ?
ਹੈਗੀ ਵੀਡੀਓ, ਦਿਖਾਇਓ।
ਜਿਹੜੀ ਉਹ ਕੱਢਦੇ ਦੀ ਕਿਸੇ ਨੇ ਬਣਾਈ ਆ। ਹਾਂ।
ਕੱਲ ਬਣਾਈ ਸੀ ਵੀਡੀਓ ਕੱਢਦਿਆਂ ਦੀ।
ਹਾਂ।
ਉਹ ਹੈਗੀ ਜੀ ਸਾਡੇ ਕੋਲ ਵੀਡੀਓ।
ਪਸ਼ੂ ਹੁਣ ਕਿੱਥੇ ਆ?
ਹੁਣ ਪਸ਼ੂ ਤਾਂ ਆਸੇ-ਪਾਸੇ ਜੀ ਘਰਾਂ ਦੇ ਵਿੱਚ ਕਿਤੇ ਦੋ ਕਿਸੇ ਦੇ ਘਰੇ, ਚਾਰ, ਫਿਰ ਜਗ੍ਹਾ ਅਗਲੇ ਦੇ ਘਰੇ ਵੀ ਓਨੀ ਕੁ ਹੁੰਦੀ ਹੈ ਜੀ।
ਸਾਰੇ ਨੁਕਸਾਨੇ ਗਏ?
ਹਾਂ ਜੀ, ਸਾਰੇ ਨੁਕਸਾਨੇ ਗਏ ਜੀ।
ਅੱਛਾ, ਆਹ ਦਿਖਾਇਓ ਮਾੜੀ ਜੀ ਵੀਡੀਓ।
ਅੱਛਾ, ਆਹ ਜਿਹੜੀ ਮਤਲਬ ਪਸ਼ੂ ਕੱਢਦੇ ਆ ਗਾਡਰ ਗੁਡਰ?
ਹਾਂਜੀ, ਹਾਂਜੀ।
ਸਾਰਾ ਪਿੰਡ ਹੀ ਆ ਗਿਆ ਫਿਰ?
ਸਾਰਾ ਨਗਰ ਹੀ ਆ ਗਿਆ ਜੀ, ਟੋਟਲੀ ਸਾਰਾ ਨਗਰ ਨੇ ਬਹੁਤ ਆ ਕੇ ਅੱਜ ਜਿੰਨੇ ਜੋਗੇ ਹੈਗੇ ਸੀ ਆਪਦਾ ਜ਼ੋਰ ਲਾ ਕੇ ਕੀਤਾ ਜੀ ਕੰਮ।
ਅੱਛਾ।
ਤੇ ਇਸ ਤਰ੍ਹਾਂ ਤਾਂ ਥੱਲੇ ਤਾਂ ਪਤਾ ਲੱਗਦਾ ਹੀ ਨਹੀਂ ਕੋਈ ਥੱਲੇ ਦੇ ਪਸ਼ੂ ਵੀ ਹੈਗਾ ਜਾਂ।
ਅੱਛਾ, ਆਹ ਵੇਖਿਓ, ਗਾਂ ਦੇਖਿਓ ਕਿੱਦਾਂ ਹਨਾ ਕੱਢੀ। ਆਹ ਸਾਰੇ ਥੱਲੇ ਗਾਵਾਂ ਗੂਵਾਂ ਸਾਰੀਆਂ ਸੱਟਾਂ ਵੱਜੀਆਂ ਪਈਆਂ ਤਾਂ।
ਹਾਂਜੀ, ਹਾਂਜੀ, ਸਾਰਿਆਂ ਦੇ ਵੱਜੀਆਂ ਪਈਆਂ ਜੀ, ਬਹੁਤ ਨੁਕਸਾਨ ਆ ਜੀ ਗਾਵਾਂ ਦਾ ਵੀ, ਵਿਚਾਰੀਆਂ ਦਾ ਸਾਰੀਆਂ ਨਵੇਂ।
ਪਾਟੇ ਪਏ ਆ?
ਹਾਂਜੀ, ਪੈਰ ਪੂਰ ਪਾਟੇ ਪਏ, ਲੱਤਾਂ ਤੇ ਲੱਕ 'ਚ ਸੱਟਾਂ ਬਹੁਤ ਜ਼ਿਆਦੀਆਂ ਜੀ।
ਅੱਛਾ।
ਹਾਂਜੀ।
ਅੱਛਾ।
ਵਜਨ ਬਹੁਤ ਜ਼ਿਆਦਾ ਨਾ ਜੀ।
ਬਾਰਿਸ਼ ਵੀ ਹੋ ਰਹੀ ਸੀ, ਆਹ ਟਰੈਕਟਰ ਵੀ ਦੂਹਰਾ ਹੋਇਆ ਪਿਆ।
ਹਾਂਜੀ, ਬਾਰਿਸ਼ ਵੀ ਹੋ ਰਹੀ ਸੀਗੀ। ਥੱਲੇ ਟਰੈਕਟਰ ਖੜ੍ਹਾ ਸੀ ਇੱਕ ਸਾਈਡ ਤੇ ਨਾਲ ਜੀ, ਟਰੈਕਟਰ ਦਾ ਵੀ ਨੁਕਸਾਨ ਹੈਗਾ ਜੀ।
ਕਾਫੀ ਨੁਕਸਾਨ ਹੋ ਗਿਆ ਜੀ।
ਆਹ ਮੱਝ ਮਰੀ ਪਈ ਸੀ ਨਾ।
ਹਾਂਜੀ।
ਜੀ, ਇਹ ਕਿਤੇ ਮੌਕੇ ਤੇ ਹੀ ਮਰ ਗਈ?
ਇਹ ਮੌਕੇ ਤੇ ਮਰ ਟਾਈਮ ਪੈ ਗਿਆ ਜੀ।
ਪੈ ਗਿਆ ਹੈ।
ਇਹਦੇ ਵਿਚਾਰੀ ਦੇ ਕੋਈ ਮੰਨ ਲਓ ਗਾਡਰ ਹੀ ਸਿੱਧਾ ਆ ਕੇ ਵੱਜ ਗਿਆ, ਸਿਰ 'ਚ ਵੱਜ ਗਿਆ ਤੇ ਕੁਦਰਤ ਦੀ ਕਰੋਪੀ। ਹੁਣ ਇਸ ਗੱਲ ਦਾ ਤਾਂ ਕੋਈ ਆਪਾਂ ਨੂੰ ਅਨੁਮਾਨ ਨਹੀਂ ਲੱਗ ਸਕਦਾ ਵੀ ਇਹ ਬੈਠੀ ਸੀ ਵਿਚਾਰੀ ਜਾਂ ਖੜ੍ਹੀ।
ਗੱਲ ਕਲੀਅਰ ਨਹੀਂ।
ਕੈਮਰੇ ਨਹੀਂ ਲੱਗੇ ਜੀ। ਕੈਮਰੇ ਲਾਉਣ ਜੋਗੀ ਗੁੰਜਾਇਸ਼ ਹੁੰਦੀ ਤੇ ਫਿਰ ਤਾਂ ਮਹਾਰਾਜ ਕਿਰਪਾ ਹੀ ਸਾਰਾ ਕੁਝ ਕਰ ਲੈਂਦੇ। ਕੈਮਰੇ ਲਾਉਣ ਦੀ ਤਾਂ ਗੁੰਜਾਇਸ਼ ਹੈ ਨਹੀਂ, ਆਪਦਾ ਦੁੱਧ ਤੇ ਗੁਜ਼ਾਰਾ, ਵੇਚ ਕੇ ਸ਼ਾਮਾਂ ਨੂੰ ਉਹੀ ਖਾਣਾ, ਉਹੀ ਵੱਟਣਾ, ਉਹੀ ਲਾਉਣਾ। ਹਾਂਜੀ, ਆਹ ਸਿਸਟਮ ਬਣਿਆ ਪਿਆ ਤੇ ਅਸੀਂ ਤਾਂ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ। ਤੇ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਤੇ ਜਿਨ੍ਹਾਂ ਨੇ ਆ ਕੇ ਨਗਰ ਨੇ ਸਾਰੇ ਨੇ ਸਹਿਯੋਗ ਦੇ ਕੇ ਉਹਨਾਂ ਦਾ ਵੀ ਬਹੁਤ ਧੰਨਵਾਦ ਵੀ ਉਹਨਾਂ ਨੇ ਬਹੁਤ ਮਿਹਨਤ ਕੀਤੀ। ਮੀਂਹ ਪੈਂਦੇ ਦੇ ਵਿੱਚ ਮਾਈਆਂ ਵੀ ਲੱਗੀਆਂ ਰਹੀਆਂ, ਭਰਾ ਵੀ ਲੱਗੇ ਰਹੇ, ਬਜ਼ੁਰਗ ਵੀ ਲੱਗੇ ਰਹੇ, ਸਾਰਿਆਂ ਨੇ ਜਿੰਨਾ ਵੀ ਆਪਦੇ ਜੋਗਾ ਜ਼ੋਰ ਲਾ ਕੇ।
ਚਲੋ ਫਿਰ ਵੀ ਪਿੰਡ ਚੰਗਾ ਜਿਨ੍ਹਾਂ ਨੇ ਸਹਿਯੋਗ ਕੀਤਾ। ਜੇ ਸ਼ਹਿਰ 'ਚ ਬੈਠੇ ਹੁੰਦੇ, ਪਸ਼ੂ ਸਾਂਭਣੇ ਨਹੀਂ ਸੀ ਕਿਸੇ ਤੋਂ, ਕਿਸੇ ਨੇ ਆਵਾਜ਼ ਮਾਰੇ ਆਉਂਦਾ ਹੀ ਨਹੀਂ, ਤਾਂ ਪਿੰਡਾਂ ਕਰਕੇ ਬਚ ਗਿਆ ਜਿਹੜਾ।
ਪਿੰਡਾਂ ਕਰਕੇ ਬਚ ਗਿਆ ਜੀ। ਬਾਕੀ ਪਿੰਡ ਦਾ ਏਕਾ ਬੜਾ ਹੈ, ਤੁਹਾਨੂੰ ਵੇਖਿਆ ਵੀ ਪਿੱਛੋਂ ਉੱਜੜ ਕੇ ਆ ਕੇ ਬਹਿਣ ਦੇ ਵਿੱਚ ਨਾ ਵੀ ਇੱਕ ਥਾਂ ਤੇ ਬੈਠਾ ਪਰਿਵਾਰ ਵੀ ਆਂਹਦਾ ਲੈ ਮਾੜੇ ਮੋਟੇ ਦੁੱਖ ਤਕਲੀਫ ਦੇ ਕਿਸੇ ਦੇ ਭੱਜੇ ਆਉਂਦੇ ਆ ਨਾਲ ਦੀ ਨਾਲ ਵੀ ਕੋਈ ਨਹੀਂ, ਇਹ ਨੁਕਸਾਨ ਹੋ ਗਿਆ। ਇਹ ਚੀਜ਼ ਦਾ ਸਾਰੇ ਪਿੰਡ ਨੇ ਹੀ ਸੋਗ ਮਨਾਇਆ ਜੀ। ਤੇ ਦੁੱਖ ਵੀ ਬੜਾ ਹੈ। ਵੇਖੋ ਜੀ, ਹੁਣ ਆਪਾਂ ਇੰਨਾ ਕਰਜ਼ਾ ਚੁੱਕ ਕੇ ਕੰਮ ਕਰਨ ਡਏ ਤੇ ਆਪਣੀਆਂ ਤੇ ਆਸਾਂ ਨਹੀਂ ਅਜੇ ਪੂਰੀਆਂ ਹੋਈਆਂ, ਚਾਅ ਨਹੀਂ ਲੱਥੇ ਤੇ ਆਹ ਕੰਮ ਵੀ ਆਪਣਾ ਹੋ ਜਾਂਦਾ। ਫਿਰ ਦਿਲ ਤੇ ਬਹੁਤ ਬੀਤਦੀਆਂ ਜੀ, ਹੁਣ ਇੰਨਾ ਕਰਜ਼ਾ ਚੁੱਕ ਕੇ ਪੈਸੇ ਲਾਏ ਹੋਣ ਤੇ ਆਪਣੇ ਕੋਲੇ ਚੀਜ਼ ਵੀ ਨਾ ਰਵੇ।
ਬਿਲਕੁਲ, ਬਹੁਤ ਸੋਹਣੀ ਮੱਝ ਸੀਗੀ ਜਿਹੜੀ ਵਿਚਾਰੀ, ਉਹ ਉਹਦੀ ਟੋਇਆ ਪੱਟੀ ਜਾਂਦੇ ਇੱਥੇ ਘਰੇ ਹੀ।
ਹਾਂਜੀ।
ਵੀ ਜਿਹੜੀ ਉਹਦੀ ਅੰਤਮ ਰਸਮਾਂ ਜਿਹੜੀ ਉਹ ਕਰ ਦੇਣਗੇ ਵਿਚਾਰੇ, ਨੱਪ ਦੇਣਗੇ, ਹੋਰ ਇਹ ਕੁੱਤਿਆਂ ਜੋਗੀ ਥੋੜ੍ਹਾ ਛੱਡਣੀ ਆ।
ਛੱਡਣੀ ਆ।
ਤੇ ਕਿਉਂਕਿ 1.25 ਲੱਖ ਦੀ ਲਿਆਂਦੀ ਸੀ, ਕੋਈ 1.25 ਲੱਖ, 2 ਲੱਖ ਹੋਰ ਲਾ ਕੇ ਖਰੀਦਣੀ ਪੈਣੀ ਆ, ਕੋਈ ਨਾਲ ਗਾਂਹ ਗਾਂਹ ਮਹਿੰਗਾਈ ਹੁੰਦੀ ਜਾਂਦੀ ਆ। ਇਹਦਾ ਵੀ ਫਿਕਰ ਬਣਿਆ ਇਹਨਾਂ ਨੂੰ ਕਿ ਆਹ ਕਿਵੇਂ ਪਾਉਣਾ, ਤਿਆਰ ਕਰਨਾ ਗਾਂਹ ਸਿਆਲ ਦਾ ਮੌਸਮ ਆ ਕਿ। ਹਾਂਜੀ।
ਨੁਕਸਾਨ ਤਾਂ ਨੁਕਸਾਨ ਹੀ ਹੈ ਜੀ।
ਹਾਂ ਬਿਲਕੁਲ, ਆਹ ਤਿਆਰ ਕਰਨਾ, ਇਹਦੇ ਤੇ ਵੀ ਖਰਚਾ ਆਉਣਾ ਹਜੇ।
ਬਹੁਤ।
ਹਾਂਜੀ।
ਸਿਆਲੀ ਦਿਨ ਹੈ ਜੀ, ਇੱਕ ਦੋ ਦਿਨ ਪਾਸੇ ਬੱਝਣਗੇ, ਫਿਰ ਇੱਥੇ ਲਿਆ ਕੇ ਬੰਨ੍ਹਿਆ ਜਾਣਾ, ਔਖਾ ਹੁੰਦਾ ਜੀ। ਇਹ ਵੀ ਕਰਨਾ ਪੈਣਾ, ਛੇਤੀ ਕਰਨਾ ਪੈਣਾ ਜੀ। ਇਸ ਵਾਸਤੇ ਵੀ ਸਿਆਲੀ ਦਿਨ, ਸਿਆਲੀ ਦਿਨਾਂ ਦੇ ਵਿੱਚ ਮੁੜ ਕੇ ਬੰਨ੍ਹਣੇ ਪੈਣੇ। ਫੇਰ ਅੱਜ ਮਾੜੀ ਧੁੱਪ ਨਿਕਲੀ, ਹੋ ਸਕਦੀ ਬਾਰਿਸ਼ ਦੇ ਦਿਨ ਚੱਲੀ ਜਾਂਦੇ ਆ, ਫੇਰ ਆ ਜੇ ਇੱਕ ਦਿਨ ਬੱਝਣਗੇ, ਦੋ ਦਿਨ
ਇਹ ਚੀਜ਼ ਕੰਮ ਨਹੀਂ ਦੇਣੀ, ਇਹ ਸਾਰੀ ਕਬਾੜ ਚ ਦੇ ਕੇ ਦੁਬਾਰੇ ਫੇਰ ਲਿਆਣ ਕੇ ਤਿਆਰ ਹਾਂ,
ਕਰਨੀ। ਸਾਰਾ ਕੁਝ ਖਤਮ ਹੀ ਹੋ ਗਿਆ ਨਾ ਉਹਦਾ। ਜੇ ਇਹਨੂੰ ਪ੍ਰੈਸ ਤੇ ਸਿੱਧਾ ਵੀ ਕਰਾ ਲਿਆ ਤੇ ਇਹਨੇ ਕੰਮ ਨਹੀਂ ਕਰਨਾ ਗਾ।
ਨਾ ਜੀ, ਬਿਲਕੁਲ, ਇਹ ਤਾਂ ਨਰਮ ਹੋ ਗਿਆ, ਜਦੋਂ ਜਿੱਥੋਂ ਮੁੜ ਗਿਆ ਉੱਥੇ ਨਰਮ ਹੋ ਗਿਆ, ਨੁਕਸਾਨਿਆ ਗਿਆ ਸਾਰਾ ਹੀ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਮੁੰਡੇ ਨੇ ਨਵਾਂ ਕੰਮ ਸ਼ੁਰੂ ਕੀਤਾ ਸੀ ਤੇ ਚਾਰ ਕੁ ਦਿਨ ਹੀ ਅਜੇ ਸੌਖੇ ਲੰਘੇ ਆ।
ਇਹ ਮੈਨੂੰ ਮਿਲਿਆ, ਮੈਨੂੰ ਕਹਿੰਦਾ ਵੀ ਚਾਚਾ ਬਹੁਤ ਵਧੀਆ ਸੈੱਟ ਆ ਕੰਮ, ਵੀ ਚਲੋ ਮੱਝਾਂ ਬਣਾ ਲਈਆਂ, ਦੁੱਧ ਤੋਂ ਕੰਮ ਚੱਲ ਪਿਆ।
ਅੱਛਾ।
ਪਰ ਰਾਸ ਨਹੀਂ ਆਇਆ।
ਸੰਤੁਸ਼ਟ ਹੋ ਗਿਆ ਸੀ, ਹੈਂ?
ਹਾਂਜੀ।
ਕੋਈ ਕੁਦਰਤੀ ਮਾਰ ਵੱਜ ਗਈ ਹੈ।
ਬਿਲਕੁਲ ਸੰਤੁਸ਼ਟ ਹੋ ਗਿਆ ਸੀ, ਪਰ ਉਹ ਜਿਵੇਂ ਮਹਾਰਾਜ ਨੂੰ ਭਾਵੇ, ਸਤਿਗੁਰ ਨੂੰ, ਉਹਨੂੰ ਮਨਜ਼ੂਰ ਹੈ ਜੀ।
ਅਸਲ ਵਿੱਚ ਮਾਲਕ ਨੂੰ ਮਨਜ਼ੂਰ ਨਹੀਂ ਹੋਈ ਖੁਸ਼ੀ ਹੈ ਨਾ।
ਹਾਂਜੀ, ਹਾਂਜੀ।
ਕੋਈ ਇਹ ਤਾਂ ਹੁਣ ਉਹਨੂੰ ਪਤਾ ਕੁਦਰਤ ਨੂੰ ਵੀ ਕੀ ਉਹਨੂੰ ਚੰਗਾ ਲੱਗਾ ਜਾਂ ਮਾੜਾ ਜਾਂ ਕਿਵੇਂ ਵੀ ਹੈ, ਹੈਂ।
ਬਹੁਤ ਵੱਡਾ ਘਾਟਾ ਪਿਆ। ਇਹ ਫਿਰ ਆਹ ਖੁਰਲੀ ਆਹ ਤੋੜੀ ਪਈ, ਇਹ ਕੀ ਸਿਸਟਮ ਬਣਿਆ ਕਿ ਉਸੇ ਨੇ ਅੱਛਾ।
ਪਸ਼ੂ ਕੱਢੇ ਜੀ। ਤੇ ਪਸ਼ੂ ਨਾ ਜੀ ਛਾਬਲ ਗਏ, ਚੁੱਕ ਚੁੱਕ ਕੇ ਜਿਵੇਂ ਫਿਰ ਇੱਥੋਂ ਖੁਰਲੀ ਭੰਨ ਕੇ ਤੇ ਐਂ ਕੱਢੇ ਜੀ।
ਅੱਛਾ, ਆਹ ਗਾਡਰ ਉੱਤੇ ਫਸ ਗਏ।
ਫਸ ਗਏ ਜੀ, ਹਾਂਜੀ।
ਅੱਛਾ।
ਹਾਂ,
ਤੇ ਆਹ ਇੱਕ ਮਿੰਟ ਅੱਗੇ ਦਿਖਾਇਓ।
ਉਧਰੋਂ ਰਾਹ ਬੰਦ ਸਾਰੇ ਤੋੜ ਕੇ ਭੰਨ ਕੇ ਕੱਢੀ।
ਅੱਛਾ, ਆਹ ਜਿਹੜਾ ਤੁਸੀਂ ਉਧਰੋਂ ਤੋੜ ਕੇ, ਆਹ ਜਿਹੜੇ ਪਸ਼ੂ ਇਧਰਲੇ ਪਾਸੇ ਆ ਗਏ, ਉਧਰਲੇ ਵਾਲੇ ਬਚ ਗਏ ਹੋਣੇ ਆ ਥੋੜੇ ਜਿਹੇ।
ਹਾਂਜੀ, ਐਂ ਦੀ ਕੱਢੇ।
ਨਹੀਂ, ਨਹੀਂ, ਇੱਧਰ ਹੀ ਵੱਜੇ ਸੀ ਨਾ, ਉਧਰ ਨਹੀਂ ਸੀ, ਉਧਰ ਨੂੰ ਪਿੱਛਾ ਸੀ, ਵੱਜੇ ਇੱਥੇ ਸੀ।
ਅੱਛਾ। ਗਾਵਾਂ ਦੇ ਗਲਾਂ ਚੋਂ ਵੱਢ ਵੱਢ ਕੇ ਜੀ, ਵੱਢ ਵੱਢ ਕੇ ਰੱਸੇ ਫਿਰ ਕੱਢੇ ਪਸ਼ੂ ਜੀ। ਬੜਾ ਮੰਦਾ ਹਾਲ ਸੀ, ਲੱਗਦਾ ਹੀ ਨਹੀਂ ਸਾਨੂੰ ਤਾਂ ਕੋਈ। ਸਾਡੇ ਆਪ ਦੇ ਵੀ ਮੁੰਡਿਆਂ ਦੇ ਵੀ ਸੱਟਾਂ ਲੱਗੀਆਂ ਜੀ ਕੱਢਦਿਆਂ, ਕਿਸੇ ਦੀ ਅੱਖ ਤੇ ਵੱਜ ਗਿਆ ਜੋ ਘਰ ਕਾਹਲੀ ਚ, ਹਾਂਜੀ।
ਕਾਹਲੀ ਕਾਹਲੀ ਚ ਹੋ ਗਿਆ,
ਮੁੰਡਿਆਂ ਦੇ ਦੋਵਾਂ ਦੇ ਅੰਗੂਠੇ ਵੱਢੇ ਗਏ ਜੀ ਨਾਲ।
ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਵੀ ਵੱਧ ਤੋਂ ਵੱਧ ਬਾਹਰ ਕੱਢ ਕੇ ਜਿਵੇਂ ਵੀ
ਸੰਗਲ ਸੁੰਗਲ ਵੱਢ ਕੇ ਕੱਢੇ ਹੋਏ ਹਨਾ।
ਸੰਗਲ ਤੋੜਤਾ ਕਿਸੇ ਨੇ, ਕਿੱਲਾ ਭੰਨਤਾ ਜੀ, ਜਿਵੇਂ ਵੀ ਕਿਸੇ ਤੋਂ ਸੂਤ ਆਇਆ ਕੰਮ ਸਾਰੇ ਨਗਰ ਨੇ।
ਸਾਨੂੰ ਤਾਂ ਕੱਲ੍ਹ ਐਂ ਲੱਗਦਾ ਸੀ ਜੀ ਜਿਵੇਂ ਕਿ ਕੋਈ ਪਹਾੜ ਹੀ ਡਿੱਗ ਪਿਆ।
ਅੱਛਾ।
ਇੰਨਾ ਵੇਖ ਕੇ ਨਾ ਜੀ,
ਹਨੇਰੀ ਵੀ ਨਹੀਂ ਜਾਂ ਵੇਖੀਏ, ਕੁਦਰਤੀ ਹੋ ਗਿਆ।
ਕੁਦਰਤੀ ਵੀ ਮੀਂਹ ਹੌਲੀ ਹੌਲੀ ਪੈਂਦਾ ਪੈਂਦਾ ਵੀ ਕੀ ਬਣ ਕੀ ਗਿਆ, ਵੀ ਇੰਨੀ ਕੁਦਰਤ ਕਹਿਰਵਾਨ ਹੋ ਗਈ ਸਾਡੇ ਤੇ ਜੀ। ਕਿ ਬੱਚਾ ਵਿਚਾਰੇ ਨੇ ਪੜ੍ਹ ਕੇ ਮਾੜਾ ਕੰਮ ਸ਼ੁਰੂ ਕੀਤਾ।
ਇਹ ਤਾਂ ਤੁਸੀਂ ਸਾਡੇ ਪਿੰਡ ਦਾ ਸੰਯੋਗ ਗਿਣੋ ਵੀ ਬਹੁਤ ਜ਼ਿਆਦਾ ਸਾਡੇ ਪਿੰਡ ਦਾ ਏਕਾ ਹੈ ਤੇ ਜਿਹੜਾ ਇਹਦੇ ਕਰਕੇ ਵੀ ਪਿੰਡ ਨੂੰ ਜਿਵੇਂ ਜਿਵੇਂ ਕਿਸੇ ਨੂੰ ਪਤਾ ਲੱਗਾ, ਉਹ ਤੁਰੇ ਹੀ ਆਏ ਆ, ਤੁਰੇ ਹੀ ਆਏ ਬਸ। ਤੇ ਚਲੋ ਜਿਵੇਂ ਵੀ ਖਿੱਚ
ਜਦੋਂ ਇਹ ਕੰਮ ਬਣਿਆ, ਚਲੋ ਬਾਹਰ ਅੰਦਰ ਖੜ੍ਹੇ ਹਾਂ ਕਿਤੇ, ਤੇ ਸਾਡੀ ਉਹ ਭਰਜਾਈ ਆ ਜੀ, ਕੱਲ੍ਹ ਵੇਖੀ ਨਹੀਂ ਜਾਂਦੀ ਸਾਡੇ ਤੋਂ ਜੀ ਉਹ।
ਇੰਨਾ ਬੁਰਾ।
ਹਾਂ, ਇਹ ਕਲਪਦੀ ਫਿਰਦੀ ਵਿਚਾਰੀ ਗਲੀਆਂ 'ਚ।
ਬਿਲਕੁਲ, ਇਹ ਚੀਜ਼ਾਂ ਵੇਖ ਕੇ ਤਾਂ ਆਪਦਾ ਮਨ ਭਰਦਾ ਹੈ, ਕਿਉਂਕਿ ਜਿੰਨਾ ਨੁਕਸਾਨ ਹੁੰਦਾ, ਜਿਹਨੇ ਕਾਰੋਬਾਰ ਕੀਤਾ ਹੋਵੇ, ਉਹਨੂੰ ਇਸ ਚੀਜ਼ ਦਾ ਮਹਿਸੂਸ ਹੁੰਦੀ, ਦੂਜੇ ਨੂੰ ਤਾਂ ਨਹੀਂ ਇਹ ਗੱਲ ਦਾ ਪਤਾ ਲੱਗਦਾ।
ਕੋਈ ਬੰਦਾ ਵੇਖੋ ਆਣ ਕੇ, ਵੇਖੋ ਕੀ ਹਾਲ ਬਣਿਆ ਪਿਆ ਜੀ।
ਇੱਥੋਂ ਪਸ਼ੂ ਕਿਵੇਂ ਲੰਘ
ਹਾਂਜੀ, ਲੱਗਦਾ ਪਿਆ ਵੀ ਜਿਵੇਂ ਕੋਈ JCB ਲਾ ਕੇ ਢਾਇਆ ਹੁੰਦਾ ਜੀ।
ਇਸ ਗੱਲ ਦਾ ਹੈਗਾ ਏ ਬਹੁਤ ਜ਼ਿਆਦਾ ਵੀ ਬੜਾ ਜ਼ਿਆਦਾ ਨੁਕਸਾਨ ਹੋਇਆ ਏ। ਤੇ ਚਲੋ ਜਿੰਨਾ ਹੋਇਆ ਉਹਨਾਂ ਦਾ ਤਾਂ ਕਹਿ ਹੀ ਨਹੀਂ ਸਕਦੇ ਵੀ ਕਿੰਨਾ, ਵੀ ਜਿਹੜੇ ਬੰਦੇ ਨੇ ਵੇਖਿਆ ਜਿੰਨੇ ਵੀ, ਉਹਨੂੰ ਵੀ ਇਸ ਗੱਲ ਦਾ ਬੜਾ ਜ਼ਿਆਦਾ ਮਹਿਸੂਸ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਏ।
ਆਹ ਤਾਂ ਟਾਈਟ ਹੋਏ ਪਏ ਪੂਰੇ, ਹਨਾ?
ਹਾਂਜੀ, ਹਾਂਜੀ, ਪੂਰੇ ਥੱਲੇ ਵਜਨ ਜੀ, ਉੱਪਰ ਥੱਲੇ ਵਜਨ ਆ ਗਿਆ।
ਇਸੇ ਤੌਰ ਤੇ ਬਚੇ ਆ ਜੀ, ਆਹ ਡੰਗਰ ਜਿਹੜੇ ਬਚੇ ਆ ਨਾ,
ਆਹ ਨਾਲ ਧੌਣਾਂ ਧੂਣਾਂ ਆ ਗਈਆਂ ਥੱਲੇ, ਹਨਾ?
ਖੁਰਲੀ ਨਾਲ ਬਚੇ ਆ ਜੀ। ਆਹ ਖੁਰਲੀ ਕਰਕੇ ਤੋਂ ਆਹ ਖੁਰਲੀ ਦੇ ਉੱਤੇ ਵਜਨ ਆ ਗਿਆ ਤੇ ਤਾਂ ਕਰਕੇ ਆਹ ਮਾੜਾ ਮੋਟਾ ਸਾਹ ਆਉਂਦਾ ਰਿਹਾ ਡੰਗਰਾਂ ਨੂੰ, ਨਹੀਂ ਤਾਂ ਵਜਨ ਦੇ ਹਾਂਜੀ ਹਾਂ, ਸਾਰੇ ਛਿੱਲੇ ਛੁੱਲੇ ਪਏ ਆ ਜੀ, ਵੱਢੇ ਪਏ ਸਾਰੇ।
ਉਹਨਾਂ ਦਾ ਇਲਾਜ ਲੂਜ ਚੱਲੀ ਜਾਂਦਾ ਹੁਣ?
ਮਤਲਬ ਕੋਈ ਗਾਡਰ ਵੱਜੇ, ਕਿਸੇ ਦੇ ਕੁਛ ਵੱਜਾ।
ਕਿੱਥੋਂ ਆ ਤਾਂ ਹਿਲਦੇ ਨਹੀਂ ਗੇ ਨਾ, ਤਾਂ ਬੰਦੇ 10 ਲੱਗ ਜਾਣ ਤਾਂ ਨਾ ਚੱਕਿਆ ਜਾਵੇ।
ਬਹੁਤ ਜੀ ਮੁੰਡੇ ਚ ਆ ਗਏ ਸਾਰੇ, ਮੁੰਡਿਆਂ ਨੇ ਬਹੁਤ ਮਿਹਨਤ ਕੀਤੀ ਆ। ਜਿਹੜਾ ਇਸ ਤਰ੍ਹਾਂ ਕੱਢਿਆ ਨਹੀਂ ਤਾਂ ਇਹਦੇ ਥੱਲਿਓਂ ਕੱਢਣਾ ਤਾਂ ਕੋਈ ਪਤਾ ਹੀ ਨਹੀਂ ਲੱਗਦਾ ਸੀ ਉੱਤੋਂ ਵੀ ਡੰਗਰ ਹੈਗੇ ਥੱਲੇ ਕਿ ਨਹੀਂ ਹੈਗੇ। ਇਹ ਤਾਂ ਚਲੋ ਮਿਹਨਤ ਕੀਤੀ ਮੁੰਡਿਆਂ ਨੇ, ਚਲੋ ਮਹਾਰਾਜ ਨੇ, ਚਲੋ ਇੰਨਾ ਹੀ ਆ ਜਿਹੜਾ ਬਚ ਗਏ ਨੇ ਜਿਹੜੇ।
ਵੇਖੋ ਮਾੜਾ ਜਿਹਾ ਹਾਲਾਤ ਹੈਗੇ ਡੰਗਰ ਕੱਢਣ ਦੇ ਜੀ। ਆਹ ਮਾੜਾ ਜਿਹਾ ਇਹਨੂੰ ਕੈਮਰਾ ਮਾਰੋ।
ਆਹ ਸਾਨੂੰ ਪਤਾ ਜੀ, ਜਿਵੇਂ ਘੁਲ ਘੁਲ ਕੇ ਤਾਂ ਮੱਝ ਇੱਥੇ ਥੱਲੇ ਦੋ ਗਾਵਾਂ ਸੀ ਜੀ।
ਅੱਛਾ, ਉਹਦੇ ਥੱਲੇ?
ਥੱਲੇ ਵੀ।
ਹਾਂ।
ਮਸਾਂ ਘੜੀਸ ਘੜੀਸ ਕੇ, ਮੁੰਡੇ ਹਿੰਮਤੀ ਸੀ ਤਗੜੇ, ਸੱਟਾਂ ਵੀ ਲੱਗੀਆਂ।
ਬਚ ਗਏ ਉਹ ਲਾਈਟ ਲੂਟ ਜਿਵੇਂ ਵਿੱਚ ਆਮ ਹੀ ਹੁੰਦੀ ਆ।
ਤਾਰਾਂ ਪਹਿਲਾਂ ਵੱਢੀਆਂ ਜੀ, ਉਹ ਲਾਈਟ ਵੱਜਾ ਝਟਕੇ ਮੁੰਡਿਆਂ ਨੂੰ, ਫਿਰ ਤਾਰਾਂ ਵੱਢੀਆਂ ਜੀ ਮਗਰੋਂ। ਆਹ ਮੱਝ ਦੇ ਵਿਚਾਰੇ ਘੜੀਸ ਘੜੀਸ ਕੇ ਗਾਵਾਂ ਕੱਢੀਆਂ ਜੀ।
ਹੁਣ ਕੀ ਪਤਾ।
ਬੜਾ ਔਖਾ ਮੰਜ਼ਰ ਸੀ ਕੱਲ੍ਹ ਜੀ, ਵੇਖਿਆ ਨਹੀਂ ਜਾਂਦਾ।
ਇਸ ਗੱਲ ਦਾ ਵੀ ਪਤਾ ਕੋਈ ਨਹੀਂਗਾ ਵੀ ਲਾਈਟ ਨਾਲ ਹੀ ਨੁਕਸਾਨੀ ਗਈ ਮੱਝ। ਵੀ ਲਾਈਟ ਲੱਗ ਗਈ ਕਿਤੇ ਜਦੋਂ ਡਿੱਗੀ, ਹਾਂ, ਕਰੰਟ ਆ ਕੇ ਵਿੱਚ, ਜਦੋਂ ਪਤਾ ਹੀ ਨਹੀਂ ਜਦੋਂ ਆਪਾਂ ਨੇ ਇਸ ਚੀਜ਼ ਬਾਰੇ।
ਤੇ ਚਲੋ ਕੁਦਰਤੀ ਉਹਦਾ ਦਾਣਾ ਪਾਣੀ ਤੁਹਾਡੇ ਘਰ 'ਚ।
ਹਾਂਜੀ, ਹਾਂਜੀ, ਬਸ। ਇਸ ਗੱਲ ਦਾ ਤਾਂ ਹੁਣ ਮਾਲਕ ਨੂੰ ਪਤਾ ਹੈ।
ਜੀ ਬਿਲਕੁਲ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਕਿ ਮਤਲਬ ਇਹ ਹਕੀਕਤ ਦੇ ਵਿੱਚ ਜਿਹੜਾ ਕੁਝ ਹੋਇਆ ਨਾ, ਬੜਾ ਅੱਗੇ ਦੇਖੀ ਦੀਆਂ ਵੀਡੀਓ, ਕਿਤੇ ਕਿਤੇ ਨੁਕਸਾਨ ਹੁੰਦੇ ਆ, ਲੋਕੀ ਨਾਲ ਵੀ ਖੜ੍ਹੇ ਉਹਨਾਂ ਦੇ, ਪਰ ਜਿਹੜਾ ਨੁਕਸਾਨ ਹੋਇਆ, ਸ਼ਾਇਦ ਮੈਂ ਵੀ ਇੱਥੋਂ ਨੇੜੇ ਹੀ ਆ ਪਿੰਡ ਮੇਰਾ, ਪਰ ਮੈਨੂੰ ਐਂ ਲੱਗਦਾ ਕਿ ਇਹ ਪਿੰਡ ਦੇ ਵਿੱਚ ਬਹੁਤ ਸਾਰੇ ਘਰ ਇਹੋ ਜਿਹੇ ਹੈਗੇ ਜਿਨ੍ਹਾਂ ਦਾ ਗੁਜ਼ਾਰਾ ਹੀ ਦੁੱਧ ਤੋਂ ਚੱਲਦਾ। ਇੱਥੋਂ 20 ਤੋਂ 25 ਘਰ ਜਿਹੜੇ ਇਦਾਂ ਦੇ ਜਿਹੜੇ ਦੁੱਧ ਲੈ ਕੇ ਸਪੈਸ਼ਲ ਜਾ ਕੇ ਪਾ ਕੇ, ਕੋਈ ਡੇਅਰੀ ਤੇ ਪਾ ਕੇ ਆਉਂਦਾ ਹੈ, ਕੋਈ ਹਲਵਾਈ ਨੂੰ ਪਾ ਕੇ ਆਉਂਦਾ ਹੈ, ਕੋਈ ਘਰਾਂ 'ਚ ਪਾ ਕੇ ਆਉਂਦਾ 10 ਕਿਲੋ ਦੁੱਧ। ਮਤਲਬ ਡੋਲਣੀਆਂ ਟੰਗੀਆਂ ਹੁੰਦੀਆਂ, ਸਵੇਰੇ ਸਵੇਰੇ ਆਪਦਾ ਰੁਜ਼ਗਾਰ ਕਰਦੇ ਨੇ। ਇਹਨਾਂ ਦੀ ਇਹੀ ਤਵੱਜੋ ਹੁੰਦੀ ਹੈ ਕਿ ਬਾਹਰ ਜਾਣ ਦੀ ਬਜਾਏ ਇੱਥੇ ਆਪਦੇ ਪੰਜਾਬ 'ਚ ਵੀ ਰਹੀਏ, ਕਾਰੋਬਾਰ ਵੀ ਕਰੀਏ ਤੇ ਪਰਿਵਾਰ ਨੂੰ ਵੀ ਸਮਾਂ ਦਿੱਤਾ ਜਾਵੇ। ਕਿਸੇ ਕੋਲ 2 ਕਿੱਲੇ, ਕਿਸੇ ਕੋਲ 4 ਕਿੱਲੇ ਆ, ਕੋਈ 20-50 ਵਾਲਾ ਵੀ ਹੋਊਗਾ, ਪਰ ਜਿਹੜਾ ਵੱਡਾ ਹੁੰਦਾ ਉਹ ਗਿਣਤੀ ਦੇ ਘਰ ਹੁੰਦੇ ਨੇ, ਪਰ ਜਿਹੜੇ ਥੋੜ੍ਹੇ ਹੁੰਦੇ ਉਹ ਜ਼ਿਆਦੇ ਹੁੰਦੇ ਨੇ, ਕਿਉਂਕਿ ਉਜਾੜੇ ਦੀ ਵਾਰ ਪਈ, ਉਜਾੜੇ ਦੀ ਮਾਰ ਤਾਂ ਪੈਣੀ ਪੈਣੀ ਸੀ, 84 ਦੀ ਮਾਰ ਵੀ ਇਹ ਝੱਲਦਾ ਹੋਇਆ ਪਿੰਡ ਹੈ। ਇੱਥੇ ਇਹ ਵੀ ਗੱਲ ਹੈ ਨਹੀਂ ਗੀ ਕਿ ਉਸ ਪਾਸੇ ਹੋਵੇ, ਜਿੱਥੇ ਕੋਈ ਸਿੱਖੀ ਦੀ ਗੱਲ ਆਉਂਦੀ ਉੱਥੇ ਵੀ ਖੜ੍ਹਾ, ਵੱਧ ਚੜ੍ਹ ਕੇ ਸਹਿਯੋਗ ਕੀਤਾ। ਹੁਣ ਵੀ ਤੁਸੀਂ ਮੁਕਤਸਰ ਸਾਹਿਬ ਦੇਖੋਗੇ ਨਾ, ਜੋ ਟਿੱਬੀ ਸਾਹਿਬ ਆਓਗੇ, ਜਿੱਥੇ ਮਹੱਲੇ ਨਿਕਲਦੇ ਆ, ਗੁੱਠ ਤੇ ਲੰਗਰ ਇਹਨਾਂ ਦਾ ਹੀ ਲੱਗਾ ਹੁੰਦਾ। ਕਬਰ ਵਾਲੇ ਪਿੰਡ ਦੇ ਵਿੱਚੋਂ ਇਹਨਾਂ ਨੇ ਸਹਿਯੋਗ ਕਰਕੇ ਕੱਲ੍ਹ ਲੰਗਰ ਦੀ ਤਿਆਰੀ ਕਰਦੇ ਮੁੰਡੇ ਦੱਸਦੇ ਸੀ ਕਿ ਲੰਗਰ ਦੀ ਤਿਆਰੀ ਕਰਦੇ ਪਏ ਸੀ ਕੱਲ੍ਹ ਜਦੋਂ ਇਕੱਠੇ ਸੀਗੇ।
ਤਿਆਰੀ ਕਰਦੇ ਪਏ ਹਾਂ।
ਹਾਂ, ਨਹੀਂ ਤਾਂ ਕੁਦਰਤੀ ਇਕੱਠੇ ਤਾਂ ਹੁੰਦੇ ਹੀ ਨਹੀਂ ਗੇ ਪਿੰਡ ਦੇ ਵਿੱਚੋਂ, ਇਕੱਠੇ ਹੋਣ ਲਈ ਕੋਈ ਸਮਾਂ ਲੱਗ ਜਾਂਦਾ। ਕੱਲ੍ਹ ਕੁਦਰਤੀ ਲੰਗਰ ਕਰਕੇ 20-50 ਮੁੰਡੇ ਇਕੱਠੇ ਸੀਗੇ ਤੇ ਉਹਨਾਂ ਨੇ ਸਹਿਯੋਗ ਦੇ ਨਾਲ ਜਿਹੜੇ, ਚਲੋ ਇਹਨਾਂ ਦਾ ਧੰਨਵਾਦ ਜਿਨ੍ਹਾਂ ਦੇ ਕਰਕੇ ਪਸ਼ੂਆਂ ਦੀ ਜਾਨ ਬਚੀ ਆ ਤੇ ਪਰਿਵਾਰ ਦੇ ਨਾਲ ਖੜ੍ਹੇ ਆ। ਤੇ ਆਪਾਂ ਕਈ ਵੀਰ ਫੋਨ ਕਰਕੇ ਮੰਗਣਗੇ ਨੰਬਰ ਇਹਨਾਂ ਦਾ ਜਾਂ ਕੋਈ ਕੰਟੈਕਟ ਆਪਾਂ ਪੁੱਛ ਲੈਣੇ। ਵੀਰੇ, ਤੁਹਾਡਾ ਸੰਪਰਕ ਨੰਬਰ ਜਾਂ ਕੋਈ ਖਾਤਾ ਨੰਬਰ ਦੇ ਦਿਓ ਆਪਦਾ।
ਮੇਰਾ ਸੰਪਰਕ ਨੰਬਰ ਤਾਂ 62392 ਜੀ।
ਹਾਂ।
31064 ਹੈ ਜੀ।
ਅੱਛਾ, 62392 31064।
ਜੀ।
ਚੱਲਦਾ ਇਹਦੇ ਤੇ ਕੋਈ ਫੋਨ ਪੇ, ਗੂਗਲ ਪੇ?
ਗੂਗਲ ਪੇ ਚੱਲਦਾ ਜੀ ਉੱਤੇ।
ਅੱਛਾ।
ਹਾਂਜੀ।
ਇਹਦੇ ਤੇ ਗੂਗਲ ਪੇ ਤੁਹਾਡਾ ਚੱਲਦਾ?
ਹਾਂਜੀ।
ਜੇ ਕਿਸੇ ਨੇ ਆਉਣਾ ਤੇ ਕੋਈ ਖਾਤਾ ਨੰਬਰ ਦੇ ਦਿਓ, ਕਈ ਵਾਰ ਕਿਸੇ ਨੇ ਉਵੇਂ ਨਹੀਂ ਪਾਉਣੇ ਹੁੰਦੇ, ਜਾਂ ਕੋਈ ਤੁਹਾਡੇ ਨਾਲ ਹੋਰ ਕਿਵੇਂ ਸੰਪਰਕ ਕਰਨ, ਤੁਹਾਡਾ ਪਿੰਡ 'ਚ ਕੀ ਐਡਰੈਸ ਆ?
ਹੋਰ ਖਾਤਾ ਨੰਬਰ ਤੁਹਾਨੂੰ ਦੇ ਦਿੰਦੇ ਜੀ।
ਅੱਛਾ, ਪਿੰਡ 'ਚ ਵੱਜਦੇ ਕੀ ਹੋ ਤੁਸੀਂ?
ਪਿੰਡ 'ਚ ਨਵੇਂ ਵੱਜਦੇ ਆ ਜੀ, ਤੇ ਉਂਝ ਜਾਖੜ ਪਰਿਵਾਰ ਦੇ ਨਾਂ ਨਾਲ ਸਹਿਮਤ।
ਜਾਖੜ ਕਰਕੇ ਮਸ਼ਹੂਰ।
ਹਾਂਜੀ, ਹਾਂਜੀ, ਬਲਵਿੰਦਰ ਸਿੰਘ ਜਾਖੜ ਦੇ ਨਾਮ ਤੇ ਜੀ।
ਬਲਵਿੰਦਰ ਸਿੰਘ ਜਾਖੜ ਕਰਕੇ।
ਹਾਂਜੀ, ਫਾਦਰ ਦਾ ਨੇਮ ਹੈ ਜੀ।
ਅੱਛਾ, ਬਾਪੂ ਤੁਹਾਡਾ ਨਾਮ ਹੈ ਜੀ?
ਹਾਂਜੀ, ਮੈਨੂੰ ਨਾ ਜੀ, ਮੇਰਾ ਨਾਮ ਮੁੱਢ ਤੋਂ ਉਹਨਾਂ ਜਾਖੜ ਹੀ ਪਾ ਤਾ ਜੀ।
ਅੱਛਾ, ਹੈ ਤਾਂ ਤੁਸੀਂ ਆਏ ਤਾਂ ਲਾਹੌਰੋਂ ਹੀ ਹੋ?
ਹਾਂ, ਲਾਹੌਰੋਂ ਜੀ।
ਅੱਛਾ।
ਮੇਰਾ ਜਾਖੜਾਂ ਦੇ ਨਾਲ ਨਾ ਆਉਣ ਜਾਣ ਸੀ ਜੀ। ਜਾਖੜਾਂ ਦੇ ਨਾਲ ਆਉਣ ਜਾਣ ਸੀ।
ਅੱਛਾ ਜੀ।
ਤੇ ਬਸ ਮੈਨੂੰ ਵੀ ਜਾਖੜ ਹੀ ਆਖਣ ਲੱਗ ਪਏ ਮੇਰੇ ਹਾਣੀ।
ਹਾਂ।
ਤੇ ਗਾਂਹ ਫਿਰ ਸਾਰਾ ਲੋਕ ਮੈਨੂੰ ਜਾਖੜ ਜਾਖੜ ਹੀ ਸਾਡੇ ਅੱਲ ਹੀ ਪੈ ਗਈ ਸਾਡੀ ਜੀ, ਸਾਨੂੰ ਜਾਖੜ ਹੀ ਆਂਹਦੇ ਸਾਰੇ।
ਅੱਲ ਪੈ ਗਈ। ਹਾਂ।
ਨਗਰ ਵੀ ਜਾਖੜ ਹੀ ਆਂਹਦਾ, ਜਿਹੜਾ ਕੋਈ ਨਗਰ ਜਾਖੜ ਹੈ।
ਪਏ ਹੀ ਜਾਂਦੇ ਜੀ, ਜਾਖੜ ਜੀ ਆਏ, ਜਾਖੜ ਆਏ, ਜਾਖੜਾਂ ਦੇ ਘਰ ਜਾਣਾ ਜੀ, ਜਾਖੜਾਂ ਦੇ ਘਰ ਜਾਣਾ ਜੀ।
ਕੋਈ ਗੱਲ ਨਹੀਂ, ਤੁਸੀਂ ਆਪਦਾ ਖਾਤਾ ਨੰਬਰ ਵੀ ਦੇ ਦਿਓ, ਜਿੰਨੇ ਜੋਗੇ ਹੋਏ ਆਪਾਂ
ਸਾਡਾ ਨਗਰ ਜੀ, ਸਾਡੇ ਨਗਰ ਦਾ ਧੰਨਵਾਦ ਆ, ਜਿਹੜਾ ਨਗਰ ਸਾਡਾ ਹੈ ਜੀ, ਮੀਂਹ ਵਰ੍ਹਦਾ ਸੀ, ਇਹ ਨਗਰ ਸਾਡੇ ਨੇ ਪਰਵਾਹ ਨਹੀਂ ਮੀਂਹ ਵਰ੍ਹਦੇ ਦੀ ਵੀ ਕੀਤੀ, ਅੰਦਰਾਂ ਚੋਂ ਭੱਜ ਭੱਜ ਕੇ ਆ ਕੇ ਤੇ ਆਣ ਕੇ ਸਾਡੇ ਡੰਗਰਾਂ ਨੂੰ, ਜਿਹੜਿਆਂ ਨੂੰ ਕੁਛ ਛਿੱਲਿਆਂ ਨੂੰ, ਵੱਢਿਆਂ ਨੂੰ ਬਚਾਇਆ। ਕੋਈ ਸਾਡੇ ਆਪਣੇ ਜਿਹੜੇ ਗੁਰਦੁਆਰਾ ਸਾਹਿਬ ਦੀ ਜਿਹੜਾ ਲੰਗਰ ਸਾਡਾ ਟਿੱਬੀ ਸਾਹਿਬ ਦੇ ਕੋਲ ਅਸੀਂ ਲਾਉਣੇ ਆ, ਗੇਟ ਦੇ ਨਾਲ ਆ, ਉੱਥੋਂ ਸਾਡੇ ਮੁੰਡੇ ਜੁੜੇ ਹੋਏ ਸੀ, ਗੁਰਦੁਆਰਾ ਸਾਹਿਬ ਦਾ ਸਮਾਨ ਚੁੱਕਣ ਡਏ ਸੀ ਤੇ ਉਹ ਲੱਦਣ ਡਏ ਟਰਾਲੀਆਂ ਤੇ, ਉਹ 50-60 ਮੁੰਡੇ ਸੀ ਜਿਹੜੇ, ਉਹ ਵੀ ਆਣ ਕੇ ਭੱਜ ਕੇ ਆ ਗਏ। ਸਾਡੇ ਨਗਰ ਦਾ ਜੀ ਬੜਾ ਏਕਾ ਹੈ। ਕਿਸੇ ਅਸੀਂ ਸਿੱਖੀ ਵੱਲੋਂ ਕਿਸੇ ਪਿੱਛੇ ਨਹੀਂ ਜੀ, ਜਿੱਧਰ ਕੋਈ ਸਿੱਖੀ ਦਾ ਵੀ ਹੈ ਨਾ, ਅਸੀਂ ਕਿਸੇ ਗੱਲ ਤੋਂ ਪਿੱਛੇ ਹੀ ਨਹੀਂ ਹਟਦੇ ਜੀ। ਅਸੀਂ ਵੱਧ ਚੜ੍ਹ ਕੇ ਸਿੱਖੀ ਦਾ ਵੀ ਲੈਂਦੇ ਜੀ। ਸਾਡੇ ਦਰੀ ਦਾ ਵੀ ਚੱਲਦਾ ਪਿਆ ਪ੍ਰਵਾਹ, ਸਾਲ ਹੋ ਚੱਲਿਆ ਜੀ। ਸਤਿਨਾਮ ਵਾਹਿਗੁਰੂ ਅਸੀਂ 1 ਘੰਟਾ, ਸਵਾ ਘੰਟਾ ਜਪਦੇ ਹਾਂ ਜੀ।
ਕੀ ਪਤਾ ਉਹੀ ਅਰਦਾਸਾਂ
ਹਾਂਜੀ, ਬਸ ਜੀ, ਉਹ ਹੀ ਅਰਦਾਸਾਂ ਬਚਾ ਗਈਆਂ।
ਹੈਗਾ ਤੁਹਾਡੇ ਕੋਲ ਖਾਤਾ ਨੰਬਰ?
ਜੀ, ਖਾਤਾ ਨੰਬਰ ਹੈਗਾ ਜੀ ਇਹਨਾਂ ਦਾ, ਚੈੱਕ ਹੀ ਹੈ ਜੀ, ਤੇ ਚੈੱਕ ਤੋਂ ਦੇ ਦਿਓ ਜੀ ਖਾਤਾ ਨੰਬਰ ਇਹਨਾਂ ਦਾ।
ਕਿੱਥੇ ਲਿਖਿਆ ਬਾਈ?
ਤੇਰੇ ਗੂਗਲ ਪੇ ਦਾ ਸਕੈਨ ਹੋਣਾ।
ਨਹੀਂ ਤਾਂ IFSC code ਆ।
ਸਕੈਨਰ ਲਵਾ ਦੇ ਉੱਤੇ।
ਕਾਪੀ ਕੂਪੀ ਤੇ ਲਿਖਿਆ ਹੁੰਦਾ, ਦਿਓ ਮਾੜੀ ਕਾਪੀ, ਤੁਹਾਡੇ ਕੋਲ ਹੈਗੀ ਆ? ਚੈੱਕ ਤੇ ਹੁਣ ਕਲੀਅਰ ਜਿਹਾ ਨਹੀਂ, ਕਿੱਥੇ ਨੇ? ਆ ਪਿਆ। 31621010006494, 316210106494, ਕੈਨਰਾ ਬੈਂਕ ਆ?
ਹਾਂਜੀ।
ਕੈਨਰਾ ਬੈਂਕ ਆ। IFSC code ਕਿੰਨਾ ਇਹਦਾ? IFSC code ਹੈਗਾ ਇਹਦਾ ਜੀ CNRB, capital ਆ ਸਾਰੇ, ਤਿੰਨ ਜ਼ੀਰੋਆਂ, 3162, CNRB capital, ਤਿੰਨ ਜ਼ੀਰੋਆਂ, 3162, ਜਿਹੜਾ ਇਹਦਾ IFSC code ਆ। ਕੈਨਰਾ ਬੈਂਕ ਆ, ਮੁਕਤਸਰ ਦੀ ਬ੍ਰਾਂਚ ਆ?
ਹਾਂਜੀ,
ਮੁਕਤਸਰ ਦੀ ਬ੍ਰਾਂਚ ਆ। ਜੇ ਕੋਈ ਵੀਰ ਸਹਿਯੋਗ ਕਰਨਾ ਚਾਹੁੰਦਾ ਹੋਵੇ ਤਿਲ ਫੁੱਲ, ਕਿਉਂਕਿ ਪਰਿਵਾਰ ਦੇ ਨਾਲ ਖੜ੍ਹਨਾ ਬਹੁਤ ਲਾਜ਼ਮੀ ਹੈ। ਅਸੀਂ ਤਾਂ ਪਿੰਡ ਵਾਲੇ ਅੱਗੇ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਵੀ ਤਿਲ ਫੁੱਲ ਸਹਿਯੋਗ ਕਰੋ, ਤੇ ਜਿਹੜਾ ਕੋਈ ਬੰਦਾ ਸਹਿਯੋਗ ਕਰ ਸਕਦਾ, ਇਹਨਾਂ ਦੇ ਪਰਿਵਾਰ ਦਾ ਜਿਹੜਾ ਸਹਿਯੋਗ ਹੋਣਾ ਚਾਹੀਦਾ, ਕਿਉਂਕਿ ਇੱਥੇ ਆਪਾਂ ਕਾਰੋਬਾਰ ਕਰਾਉਣ ਲਈ ਆਪਾਂ ਕਈਆਂ ਦੀ ਹੈਲਪ ਕਰਦੇ ਹਾਂ। ਇਹ ਤਾਂ ਗੁਰਸਿੱਖ ਪਰਿਵਾਰ ਆ, ਜਿਹਦਾ ਨੁਕਸਾਨ ਹੋਇਆ ਤਾਂ ਮੰਗ ਰਿਹਾ, ਕੋਈ ਇਹ ਨਵਾਂ ਨਹੀਂ ਖੜ੍ਹਾ ਕਰਨ ਲਈ ਕਿਸੇ ਅੱਗੇ ਫਰਿਆਦ ਕਰ ਰਿਹਾ ਹੈਗਾ। ਅਸੀਂ ਇੱਥੇ ਬਹੁਤ ਸਾਰੇ ਦਾਨ ਕਰ ਦਿੰਦੇ ਹਾਂ। ਇੱਥੇ ਕੋਈ ਬਾਹਰਲਾ ਬੰਦਾ ਆਉਂਦਾ, ਉਹਨਾਂ ਨੂੰ ਅਸੀਂ ਘਰ ਬਣਾ ਬਣਾ ਦਿੱਤੀ ਜਾਂਦੇ ਹਾਂ। ਕੋਈ ਪਤਾ ਨਹੀਂ ਕਿੱਧਰੋਂ ਆਉਂਦਾ, ਕਿਵੇਂ ਹੁੰਦਾ, ਕਿਵੇਂ ਨਹੀਂ, ਕੋਈ ਮਾੜੀ ਜਿਹੀ ਚੱਜ ਦੀ ਗੱਲ ਕਰੇ ਤੇ ਬੜਾ ਕੁਛ ਗੱਡੀਆਂ ਤੱਕ ਸਨਮਾਨਿਤ ਕਰ ਦਿੰਦੇ ਹਾਂ। ਪਰ ਜਿਹੜੇ ਬੰਦੇ ਹਕੀਕਤ 'ਚ ਦਸਾਂ ਨੌਵਾਂ ਦੀ ਕਿਰਤ ਕਰਦੇ ਆ, ਗੁਰੂ ਨਾਨਕ ਪਾਤਸ਼ਾਹ ਦੀ ਚਲਾਈ ਹੋਈ ਕਿਰਤ, ਉਸ ਕਿਰਤ ਦੇ ਵਿੱਚ ਆਪਦਾ ਦਸਵੰਧ ਵੀ ਕੱਢਦੇ ਰਹਿੰਦੇ ਨੇ, ਲੰਗਰ ਸਹਿਯੋਗ ਕਰਦੇ ਨੇ ਉੱਥੇ। ਹੁਣ ਜਦੋਂ ਜੇ ਉਹ ਕੋਈ ਸਮਾਂ ਅੱਗੇ ਪਿੱਛੇ ਹੁੰਦਾ ਤੇ ਹੋ ਸਕਦਾ ਕਿ ਪਿੰਡ ਵਾਲੇ ਇਸ ਚੀਜ਼ ਦੀ ਫਰਿਆਦ ਤੁਹਾਡੇ ਅੱਗੇ ਨਾ ਰੱਖਦੇ, ਕਿਉਂਕਿ ਪਹਿਲਾਂ ਹੀ ਉਗਰਾਹੀ ਇਕੱਠੀ ਹੋ ਕੇ ਸਮਾਨ ਦੀ ਖਰੀਦੋ ਫਰੋਖਤ ਕਰੀ ਬੈਠੇ ਆ ਕਿ ਉੱਥੇ ਲੰਗਰ ਜਿਹੜੇ ਚਲਾਏ ਜਾਣ, ਨਹੀਂ ਤਾਂ ਓਨੇ ਕੁ ਨਾਲ ਇਹਨਾਂ ਦਾ ਵੀ ਸਹਿਯੋਗ ਹੋ ਜਾਣਾ ਸੀ, ਕੋਈ 5-4 ਲੱਖ ਦਾ ਲੰਗਰ ਲਾ ਕੇ ਆਉਂਦਾ ਹੈ ਪਿੰਡ। ਤੇ ਹੁਣ ਸਮਾਂ ਹੀ ਉਹੋ ਜਿਹਾ ਸੀ ਕਿ ਇਤਿਹਾਸਿਕ ਜੋੜ ਮੇਲਾ ਵੀ ਉਦਣ ਹੀ ਆ ਤੇ ਉਦਣ ਹੀ ਇਹਨਾਂ ਦਾ ਨੁਕਸਾਨ ਹੋ ਗਿਆ। 2 ਦਿਨ ਦੇ ਵਕਬੇ ਦਾ ਸਾਰਾ ਫਰਕ ਸੀਗਾ। ਇਸ ਕਰਕੇ ਕਿਸੇ ਨਾ ਕਿਸੇ ਅੱਗੇ ਬੇਨਤੀ ਕਰਦੇ ਹਾਂ ਕਿ ਜਿੰਨਾ ਵੀ ਸਹਿਯੋਗ ਕਰ ਸਕਦੇ ਹੋ, ਇਸ ਪਰਿਵਾਰ ਦੇ ਨਾਲ ਖੜ੍ਹਨਾ ਚਾਹੀਦਾ, ਤਾਂ ਜੋ ਕਿ ਇਹੋ ਜਿਹੇ ਵੀਰਾਂ ਦਾ ਜਿਹੜਾ ਮਨ ਬਣਿਆ ਰਹੇ, ਕਿਰਤ ਦੇ ਵਿੱਚ ਜੁੜੇ ਰਹਿਣ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਨਗਰ ਦਾ ਵੀ ਬਹੁਤ ਬਹੁਤ ਧੰਨਵਾਦ ਜੀ।